ਮੰਮੀ ਪ੍ਰੀਤ ਕਿੱਥੇ ਹੈਗੀ ਐਥੇ ਹੈ ਪ੍ਰੀਤ ਮੈਨੂੰ ਨਹੀਂ ਹਜੇ ਮੈਨੂੰ ਨਹੀਂ ਪਤਾ ਪ੍ਰੀਤ ਲੱਗ ਰਹੀ ਹੋਣੀ ਆ ਆ ਗਈ ਕੀ ਹੋ ਗਿਆ ਉਰੇ ਆ ਉਰੇ ਕਰ ਲੀ ਗੱਲ ਕੀ ਕਹਿੰਦਾ ਕਰ ਲਿਆ ਕਰ ਤੂੰ ਕੰਮ ਹੁਣ ਮੰਨ ਗਿਆ ਹਾਂ ਮੰਨ ਗਿਆ ਤਾਂ ਹੋਈ ਸੱਚੀ ਸੱਚੀ ਮੰਨ ਗਿਆ ਉਹ ਤਾਂ ਉਹਦੀ ਮੰਨ ਗਿਆ ਮਿੰਟਾ ਜੀ ਅੱਛਾ ਹੋਰ ਕਹਿੰਦਾ ਲਵਾ ਦੂੰਗਾ ਏਡੀ ਗੱਡੀ ਤੇ ਲੈ ਲੈ ਹਾਈ ਮਮਾ ਜੀ ਕੀ ਕਹਿੰਦੇ ਕਦੋਂ ਕਰਵਾ ਦੂਗਾ ਲਵਾਉਗਾ ਤਾਂ ਇੱਕ ਦੋ ਦਿਨ ਠਹਿਰ ਕੇ ਕਹਿੰਦਾ ਕਿਤਨਾ ਜਿਆ ਕਰਾਉਣੀਆਂ ਪੈਣਗੀਆਂ ਫਿਰ 40000 1 ਲੱਖ ਦੇ ਕੰਮ ਕਰਾਂਗੇ ਇੱਕ ਅੱਧਾ ਦਿਨ ਦਾ ਐਡਜਸਟਮੈਂਟ ਕਰ ਲਾਂਗੇ ਤੈਨੂੰ ਪਤਾ ਹੈ ਉਦੋਂ ਹੌਸਲੇ ਜੀ ਫਿਰਦੀ ਰੋਵੀਂ ਮੈਂ ਕੰਮ ਕਰਾਂਗੀ ਠੰਡੀਆਂ ਵਾਲੇ ਕਰਕੇ ਤਾਇਆ ਤਾਇਆ ਤੂੰ ਪੈ ਜਾ ਠੰਡੀਆਂ ਵਾਲੇ ਕਰਕੇ ਬ੍ਰੀਤ ਦੇਖੀ ਇਹਨੂੰ ਨਹੀਂ ਵੜਦੇ ਹੈਗੇ ਆਪਾਂ ਕਰਾਂਗੇ ਤੂੰ ਐਂ ਕਹ ਰ ਤੂੰ ਅੰਦਰ ਬੈਹਿ ਜਾ ਕੇ ਮੈਂ ਰੋਟੀ ਰੋਟੀਆਂ ਪਕਾਉਣੀ ਆ ਤੇ ਜਦੋਂ ਮੈਂ ਪਕਾ ਲਈ ਮੈਂ ਤੈਨੂੰ ਭਾਏ ਮਾਰੂਗੀ ਚੰਗਾ ਹੋਰ ਸਾਰੇ ਕੰਮ ਨਿਬੇੜਦੀ ਫਿਰ ਫਟਾਫਟ ਹੋਣ ਕਰ ਦੂੰਗੀ ਮਿੰਟ ਮਿੰਟ ਜੇ ਮੈਂ ਤੂੰ ਤਾਂ ਬੜੇ ਕੁਝ ਵੇਗਾ ਏਸੀ ਲੱਗੂਗਾ ਲਵਾ ਲਓ ਲਵਾ ਲਓ ਭਾਈ ਜੇ ਤੁਹਾਡਾ ਜੋਰ ਆ ਬੰਦਿਆ ਤੱਕ ਮੈਂ ਵੀ ਪੁੱਛੂੰਗੀ ਮੁੰਡੇ ਨੂੰ ਵੀ ਕਦੋਂ ਲਵਾਵੇਂਗਾ ਕਦੋਂ ਬੈਠਣਗੇ ਹਵਾ ਚ ਨਾ ਤੂੰ ਕੀ ਬੁੱਛੇਂਗੀ ਹੈ ਪੈਸੇ ਤਾਂ ਤੁਹਾਡੇ ਲੱਗਣਗੇ ਤੇਰੇ ਲੱਗਣਗੇ ਕੋਈ ਪੁੱਛਣ ਦੀ ਲੋੜ ਨਹੀਂ ਹੈਗੀ ਮੇਰੇ ਘਰ ਵਾਲੇ ਨੂੰ ਕੁੜਾ ਮੈਂ ਪੁੱਛਣਾ ਨਹੀਂ ਮੇਰਾ ਪੁੱਤ ਹੈ ਤੇ ਮੈਂ ਪੁੱਛ ਸਕਦੀ ਆ ਕੋਈ ਲੋੜ ਨਹੀਂ ਹੈਗੀ ਪੁੱਛਣ ਦੀ ਜਦੋਂ ਮੈਂ ਤੈਨੂੰ ਕਹਤਾ ਏਸੀ ਲੱਗ ਜੂਗਾ ਇੱਕ ਦੋ ਦਿਨਾਂ ਚ ਤੂੰ ਲਾਸ ਪੁੱਛ ਕੇ ਕੀ ਕਰਨਾ ਹੈ ਤੂੰ ਚਲਦੀ ਨਹੀਂ ਹੈ ਕਿ ਵੀ ਐਸੀ ਲੱਗ ਜੇ ਵੀ ਠੰਡੀ ਹਵਾ ਚ ਬੈਠਣ ਇਹ ਕੋਈ ਗੱਲ ਨਹੀਂ ਮੈਂ ਪੁੱਛੂਗੀ ਵੀ ਇੱਥੇ ਲਾਵੇਂਗਾ ਕਿ ਉਹ ਕਮਰੇ ਚ ਲਾਵੇਂਗਾ ਕਿ ਇਹਦੇ ਚ ਲਾਵੇਂਗਾ ਕਹੇ ਚ ਲਾਵੇਂਗਾ ਕਿਨੇ ਨੂੰ ਰਸੋਈ ਚ ਲਾ ਕੇ ਦੇਵੇਂਗਾ ਮੈਂ ਸਾਰੇ ਗੱਲਾਂ ਪੁੱਛੀ ਨਾ ਮੇਰੀ ਗੱਲ ਸੁਣ ਹੈ ਕਮਰਾ ਕਿਹੜਾ ਕਾ ਸਾਡਾ ਤੂੰ ਐਂ ਦੱਸ ਮੈਨੂੰ ਮੜਾ ਜਾ ਕਿਹੜਾ ਕਮਰਾ ਸਾਡਾ ਆਹ ਕਮਰਾ ਹੈ ਕਿ ਉਹ ਕਮਰਾ ਹੈ ਉਹ ਤਾਂ ਫਿਰ ਸਾਂਝਾ ਐਸੀ ਲੱਗੂ ਨਾ ਐ ਕਿ ਮੈਂ ਸਾਂਝਾ ਲੱਗੂਗਾ ਬਾਈ ਫਿਰ ਸਾਡੇ ਲੱਗਣਗੇ ਸਾਡੇ ਕਮਰੇ ਚ ਲੱਗੂਗਾ ਸਾਰੇ ਉੱਥੇ ਬੈਠਿਆ ਕਰੀਓ ਨਾ ਮੈਂ ਤਾਂ ਮੁੰਡੇ ਨੂੰ ਕਹੂੰਗਾ ਇੱਥੇ ਲਵਾ ਨੜੇ ਆਇਆ ਗਿਆ ਵੇਜੂਗਾ ਨਾ ਮੈਂ ਪਹਿਲੀ ਵਾਰ ਕਿਹੜਾ ਇਸੇ ਲੱਗਦਾ ਹੁੰਦਾ ਹੈ ਲੈ ਆ ਆ ਬੰਦ ਕਰਕੇ ਕੁਝ ਮਰਜ਼ੀ ਕਰ ਲੋ ਹੂੰ ਦੇਖ ਲੈ ਉਸ ਕਮਰੇ ਚ ਲਵਾਵਾਂਗੇ ਕਿੰਨੇ ਨੂਰ ਲੰਬੰਦੇ ਹੈਗੇ ਲਵਾ ਲੈ ਕੋਈ ਨਾ ਮੁੰਡੇ ਨੂੰ ਪੁੱਛਣ ਦਾ ਤਾਂ ਹੱਕ ਬੰਦਾ ਨੀ ਤੂੰ ਮੱਚਦੀ ਐ ਮੱਚਦੀ ਐ ਮੱਚੀ ਰਹਿ ਫੇਰਾ ਮੈਂ ਤਾਂ ਪੂਰੀ ਮੱਚਦੀ ਐ ਮੱਚੀ ਲਿਆ ਤੇਰੇ ਪੈਸੇ ਲੱਗਣਗੇ ਤੇ ਪੈਸੇ ਮੇਰੇ ਪੁੱਤ ਦੇਣਾ ਫੇਰ ਕਮਾਉਂਦਾ ਵੀ ਅਗਲਾ ਤੇਰੇ ਪੁੱਤ ਮੇਰਾ ਨਹੀਂ ਲੱਗਦਾ ਜੇ ਮੈਂ ਪੁੱਤ ਪਾਲ ਕੇ ਐਡੇ ਕਿਤੇ ਨੌਕਰਗੇ ਤਾਂ ਲਵਾਇਆ ਤਾਂ ਕਮਾਉਂਦਾ ਨਾ ਫਿਰ ਜੇ ਤੇਰਾ ਪੁੱਤੇ ਰਹਿਣ ਤੇ ਸਾਰੀ ਉਮਰ ਵਿਆਹ ਨਾ ਕਰਦੀ ਅਬ ਦੇਖੋ ਰੱਖਦੀ ਫਿਰੂੰ ਮੈਨੂੰ ਕੀ ਪਤਾ ਤੇਰੇ ਵਰਗੇ ਚੜੇ ਨਾ ਆਜੂਗੀ ਚੜੇਲ ਆਜੂਗੀ ਤੂੰ ਤੇ ਸਭ ਤੋਂ ਵੱਡੀ ਤਾਂ ਜਿਹੜੀ ਇਹਨਾਂ ਹੋਰ ਨਹੀਂ ਸਾਡੇ ਦੇ 24 ਘੰਟੇ ਹਾਂ ਮੈਂ ਤਾਂ ਆਪੀ ਚੜੇਲਾਂ ਚੰਗੇ ਵਧੀਆ ਮੁੰਡੇ ਮਿਲ ਕੇ ਤੁਹਾਨੂੰ ਸੋਹਣੇ ਸੁਣਖੇ ਚੰਗੇ ਤਾਂ ਮਾਲੇ ਨਾ ਕਰਦੀ ਭਈ ਅਗਲੇ ਦਾ ਵਿਆਹ ਹੋ ਗਈ ਜਾਉਂਦੀ ਤੁਸੀਂ ਨਾ ਕਰਾਉਂਦੀਆਂ ਬਿੱਲਗੇ ਬੱਠੀਆ ਰਹਿੰਦੀ ਕਮਾਰਕੋਟਾ ਚੜ ਲੈਂਦੀਆਂ ਪੇਕੇ ਕਿ ਨਾ ਬੋਲਦੀ ਆ ਜੀਬ ਚੱਲਦੀ ਆ ਉਹਨ ਦੇ ਮੁੰਡੇ ਨੂੰ ਕੁਦਰ ਨਾ ਗੱਲ ਕਰੂੰ ਲੈ ਯਾਰ ਬਾਣ ਦੀ ਰੋਟੀ ਰੋਟੀ ਕਿਹੜੀਆਂ ਰੋਟੀਆਂ ਕਾ ਪਤਾ ਭੁੱਖੀ ਮਰੀ ਜਾਨੀ ਹੁੰਦਾ ਨੀ ਲਾਹੇ ਗੁਲਗਲੇ ਪਤਾ ਕੀ ਕਹਿੰਦੀ ਆ ਕੀ ਹੋ ਗਿਆ ਹੁਣ ਛੋਟੀ ਵੱਡੀ ਨੂੰ ਕਹਿੰਦੀ ਏਸੀ ਲਵਾ ਲੈ ਤੇਰੇ ਘਰ ਵਾਲੇ ਨੂੰ ਕਹਿ ਕੇ ਕਹਿੰਦੀ ਸਾਰਾ ਟੱਬਰ ਭਾਈ ਜਾ ਕਰਾਂਗੇ ਜਾਣ ਕੇ ਉਂਗਲਾ ਲਾਉਂਦੀ ਆ ਪਹਿਲਾਂ ਮਸ਼ੀਨ ਲਵਾ ਲਈ ਫਰਿੱਜ ਚੱਕ ਲਈਆਂ ਹੁਣ ਏਸੀ ਤੇ ਪੈਸੇ ਲਾਉਣ ਗਿਆ ਬਿੱਲ ਪਤਾ ਕਿੰਨਾ ਆਊਗਾ ਓਏ ਉਹ ਤਾਂ ਠੀਕ ਆ ਐਂ ਕਿਵੇਂ ਲਿਆਉਣਗੇ ਸੀ ਮੇਰੇ ਪੁੱッセ ਵੀ ਨਾ ਲਿਆਉਣਗੇ ਚੱਲ ਮਸ਼ੀਨ ਬਿਨਾਂ ਦਾ ਸਰਦਾ ਨਹੀਂ ਚੱਲਦਾ। ਆਹਦੀ ਪੁੱਛ ਦੱਸ ਹੈਗੀ। ਰੋਜ਼ ਐਂ ਤਾਂ ਫਿਰ ਵੱਧ ਗਿਆ ਕੰਮ। ਮੈਂ ਤਾਂ ਕਹਿੰਦਾ ਕਲੇਸ਼ ਕਾਹ ਨੂੰ ਕਰਨਾਗਾ ਵੀ ਚੱਲ ਕਲੇਸ਼ ਦੇ ਮਾਰੇ ਨੇ ਫਹਾ ਵੜਤਾ ਮਸ਼ੀਨਾਂ ਮਸੂਨਾ ਦਾ। ਕਾਹ ਨੂੰ ਆਪਾਂ ਤਾਂ ਨੇ ਉਹਨੇ ਖੁੰਝੇ ਲਾ ਰਖਿਆ ਮੈਨੂੰ ਆਦੀਆਂ ਤੂੰ ਕੀ ਲੈਣਾਗਾ ਐਵੇਂ ਬੋਲੀ ਜਾਨੀ ਆ ਵਿੱਚ ਤੈਨੂੰ ਕਿਹਾ ਕਿਨੇ ਆ ਸਾਡੇ ਬੰਦੇ ਦੀ ਕਮਾਈ ਅਸੀਂ ਲਾਏਗੇ ਨਾ ਲਾਏਗੇ। ਅੱਛਾ ਪਹਿਲਾਂ ਬੰਦੇ ਦੀਆਂ ਕਮਾਈਆਂ ਨਾਲ ਹੀ ਖਾਂਦੇ ਸੀ ਕਿਆ ਹਰ ਵਾਰ ਉਹਨਾਂ ਨਾਲ ਹੀ ਪਤਾ। ਐਂ ਆਖ ਜੇ ਸਾਡੇ ਪੁੱਤਾਂ ਫਿਰ ਤੁਹਾਡੇ ਬੰਦੇ ਬਣੇ ਨੇ। ਹਾਂ। ਐਂ ਬੰਦੇ ਬਣ ਉਹ ਮੈਨੂੰ ਕੀ ਕਹਿੰਦਾ ਜਵਾਕ ਜਵਾਕ ਨਾਲ ਲਿਆ ਕੇ 40 50 ਹਜ਼ਾਰ ਨੂੰ ਜਵਾਕ ਨਾਲ ਤਾਂ ਮੇਰੀ ਗੱਲ ਨਹੀਂ ਹੋਈ ਇਹ ਆਪਸ ਵਿੱਚ ਹੀ ਕਰਦੇ ਸੀ ਨਾ ਹਜੇ ਤੱਕ ਰੋਟੀ ਨਹੀਂ ਪਕਾਈ ਕਹਿੰਦੀ ਪੱਖੀ ਲਵਾ ਪਹਿਲਾਂ ਰਸੋਈ ਦੇ ਵਿੱਚ ਕੋਈ ਨਾ ਫਿਰ ਆ ਪੈਸੇ ਉਹਦਾ ਮੈਨੂੰ ਹੀ ਕਹਿਣਗੇ ਚਲ ਪੱਕੀ ਭੁਖੀ ਦਾ ਚੱਲ ਜਾਂਦੀ ਆ ਆ ਏਸੀ ਕਿੱਥੋਂ ਲਿਆ ਕੇ ਲਾ ਦੇਣਾ 50 ਹਜ਼ਾਰ ਦਾ ਭਾਰ ਦੁਕਾਨਾਂ ਦੀ ਨਾ 50 ਹਜ਼ਾਰ ਦਾ ਤਾਂ 50 ਹਜ਼ਾਰ ਤਾਂ ਵੱਖਰੀ ਗੱਲ ਆ ਮੁਰਕੇ ਮੁਰਕੇ ਬਿੱਲ ਕਿੱਥੋਂ ਭਰਾਂਗੇ ਬਿੱਲ ਬਾਹਲਾ ਹੋ ਗਿਆ ਤਾਂ ਅੰਦਰੋਂ ਨਹੀਂ ਉੱਠਣੀਆਂ ਹੁਣ ਇਹ ਗਰਮੀ ਲੱਗਦੀਆਂ ਤਾਂ ਮਹਾਰਾਣੀਆਂ ਨੂੰ ਤੇ ਫਿਰ ਕੀ ਬਣੂਗਾ ਇਹਨਾਂ ਦਾ ਇਹਨਾਂ ਦੇ ਹਿਸਾਬ ਨਾਲ ਤਾਂ ਤਿੰਨ ਐਸੀ ਚਾਹੀਦੇ ਨੇ ਫਿਰ ਮੈਨੂੰ ਪਤਾ ਕੀ ਕਹਿੰਦੀ ਆ ਕਹਿੰਦੀ ਆ ਸਾਲ ਦੇ ਵਿੱਚ ਅਸੀਂ ਪਕਾ ਲਿਆ ਕਰਾਂਗੇ ਰੋਟੀਆਂ ਹੁਣ ਤੂੰ ਪਕਾ ਲਿਆ ਕਰ ਮਾਪੇ ਮੈਂ ਕਿਉਂ ਪਕਾਵਾਂ ਦੋਨੋਂ ਹਾਂ ਕਾਦੇ ਕਰ ਚੱਲ ਕੰਮ ਤਾਂ ਦਾ ਦਾ ਰਲ ਮਿਲ ਕੇ ਕਰ ਲਿਆ ਕਰ ਤੇਰੇ ਕਿਹੜਾ ਫਿਰ ਮਹਿੰਦੀ ਲੈਂਦੀ ਅਜੇ ਨਾਲ ਕਰਾਂਗੇ ਮੈਨੂੰ ਕਹਿੰਦੀ ਰੋਟੀ ਤੂੰ ਪਕਾ ਹੁਣ ਇਹ ਦੋ ਦੋ ਕਾਦੇ ਵਾਸਤੇ ਨੇ ਜੇ ਮੈਂ ਰੋਟੀਆਂ ਪਕਾਉਣੀਆਂ ਵਧਿਆ ਰੀਆਂ ਪਕਾਉਣੀਆਂ ਤੇਰੇ ਸਾਹਮਣੇ ਉਹ ਤਾਂ ਠੀਕ ਆ ਚੱਲ ਫਿਰ ਉਹ ਰੋਟੀ ਰਾਟੀ ਦਾ ਆਪੇ ਨਾਲ ਲਾਹਾ ਦਿਆ ਕਰ ਚੱਲ ਤਾਂ ਕੀ ਆ ਹਾਂ ਵੀ ਕੋਈ ਲੋੜ ਨਹੀਂ ਐ ਸਿਲਪਣ ਉਹ ਕਿਹੜਾ ਟਾਮੇ ਦਿੰਨਾ ਮੈਂ ਉਹ ਕਿਤੇ ਦਹੀਂ ਖਣਾ ਥੋਲੂ ਗਿਣ ਕੇ ਏਸੀ ਨਾਲ ਕਿਤੇ ਹੋਰ ਕੁਸ ਹਾਂ ਪਹਿਲੇ ਗੱਲ ਜਿੱਕਰ ਮੁੰਡੇ ਨਾਲ ਇਹਨਾਂ ਨਾਲ ਪਰਦੇ ਨਾਲ ਕਰੀ ਗੱਲ ਪਰਦੇ ਨੂੰ ਵੀ ਮੈਂ ਮੂੰਹ ਤੇ ਹੀ ਗੱਲ ਕਰਦਾਗਾ ਇਹ ਚ ਕੀ ਆ ਚੱਲ ਕੋਈ ਨਹੀਂ ਫੇਰ ਹਾਂ ਹਾਂ ਕਰ ਗੱਲ ਪਿਆ ਕੇ ਦੇਉ ਏਸੀ ਇਹਨਾਂ ਨੂੰ ਕੱਲ ਨੂੰ ਕੁਝ ਹੋਰ ਕਹਿਣਗੇ ਹਾਂ ਪਹਿਲਾਂ ਤਾਂ ਉਹ ਛੋਡੇ ਪੇਕੇ ਤਾਂ ਏਸੀ ਲੱਗਿਆ ਹੋਊ ਉਥੇ ਏਸੀ ਚ ਪੈਂਦੀਆਂ ਸੀ ਨਾ ਕਹਿੰਦੀ ਨਾ ਪਿਆਉਂਦੀ 100 100 ਕੱਲਾ ਬੋਲਿੰਗਾ ਮੈਨੂੰ ਮੈਨੂੰ ਤਾਂ ਬੋਲੀਆਂ ਨਹੀਂ ਤੈਨੂੰ ਬੋਲਣ ਲੱਗ ਜਾਂਦੀ ਆ ਤੂੰ ਬੋਲੇ ਹੀ ਨਾ ਕਰ ਇਹਨਾਂ ਨਾਲ ਕਹੋ ਨਾਲ ਗੱਲ ਕਰੋ ਮੈਂ ਸਵਾਲ ਕਰਦੀ ਆ ਮੈਂ ਕਹਿੰਦੀ ਆ ਭਾਈ ਏਸੀ ਤੋਂ ਕੀ ਕਰਾਉਣਾ ਡਾ ਪੱਖੇ ਤੋਂ ਨਹੀਂ ਕੂਲਰ ਨਾਗੇ ਗੱਲ ਹੀ ਨਹੀਂ ਸਮਝਦੇ ਨਾ ਆ ਪੱਟ ਦੀ ਦੁਨੀਆ ਨੇ ਏਸੀ ਦਾਸ ਬਿਮਾਰੀ ਦਾ ਕਾਰਨ ਆ ਸਾਰਿਆਂ ਨੂੰ ਪਤਾ ਫੇਰ ਨਹੀਂ ਹਟਦੇ ਇਥੋਂ ਤਾਂ ਏਸੀ ਚ ਪਿਆ ਨਹੀਂ ਜਾਂਦਾ ਕਰੀ ਜਾਣ ਗੁੜੀ ਨੂੰ ਨਹੀਂ ਪੈਣ ਤਮ ਤੱਕ ਦੇਨੂ ਨਹੀਂ ਪਾਣ ਦੰਦਗਾ ਮੈਂ ਤੇ ਐਸੀ ਚੂਵੇਂ ਨਹੀਂ ਪਾਣੇ ਮੇਰੇ ਤਾਂ ਲੱਤਾਂ ਦੁਖਣ ਲੱਗ ਜੇ ਉਹ ਲਵਾਉਂਦਾ ਕਿਹੜਾ ਕੰਜਰ ਐ ਐਸੀ ਚ ਫੇਰੀ ਪਾਏਗੀ ਜੇ ਤੈਨੂੰ ਐਸੀ ਲਵਾ ਕੇ ਦੇਵਾਂਗੇ ਮੈਂ ਨਹੀਂ ਲਵਾ ਕੇ ਦੰਦਾ ਮੈਂ ਕਰਦਾ ਗੱਲ ਸੁਪਨੇ ਹਾਂ ਗੱਲ ਕਰਦਾ ਮੁੰਡੇ ਨਾਲ ਮੈਂ ਤੈਨੂੰ ਦੱਸਦੀ ਗੱਲ ਨਹੀਂ ਕੰਮ ਵੱਜੂਗਾ ਫਿਰ ਮੈਂ ਬੋਲੀ ਤਾਂ ਲੜਾਈਆਂ ਹੋਣਗੀਆਂ ਉਹ ਕੋਈ ਬਾਰ ਬੂਰ ਵੀ ਨਿਕਲ ਜਾ ਕਰਕੇ ਇੱਥੇ ਬੜਿਆ ਰਹਿਣਾ ਬਸ ਸਾਰਾ ਦਿਨ ਨਾ ਨਾ ਰੈਡੀ ਅੱਜ ਨਾ ਆਇਆ ਤਾਂ ਵਾਰ ਸੀ ਛੁੱਟੀ ਸੀ ਮੈਨੂੰ ਮੈਂ ਤਾਂ ਕਰਕੇ ਮੈਂ ਚੱਲ ਬਾਹਰ ਹੁਣ ਧੁੱਪੇ ਕੀ ਕਰਨਾ ਗਰਮੀ ਚ ਇੱਕ ਦਿਨ ਤਾਂ ਅੰਦਰ ਰੈਸਟ ਕਰਨ ਦਾ ਅੱਛਾ ਹੁਣ ਕਮਰੇ ਚ ਜਿਹੜੇ ਅਰੇਸਟ ਕਰਨੀਆਂ ਮਾੜਾ ਮੋਟਾ ਜਾਇਆ ਕਰ ਕੋਈ ਇਧਰ ਉਧਰ ਕੀੜਾ ਮਾਰ ਆਇਆ ਕਰ ਪਤਾ ਲੱਗ ਜਾਂਦਾ ਪਿੰਡ ਦਾ ਅੱਥਨੇ ਜੀ ਮੈਂ ਸੋਚਿਆ ਸੀਗੇ ਵੀ ਅੱਥਨੇ ਜੀ ਨਾ ਖੇਤ ਕੀੜਾ ਮਾਰ ਕੇ ਆਉਂਗਾ ਨਾਲੇ ਫਸਲ ਦੇਖਾਂਗਾ ਵੀ ਵਧੀਆ ਚੱਲ ਪਈ ਜੀ ਆਪਣੀ ਚਲ ਆਹ ਉਹ ਤਾਂ ਦੇਖਾਂ ਤੇ ਮੈਨੂੰ ਐ ਵਾਸਤੂ ਬਾਹਲਾ ਸਿਆਣਾ ਨਹੀਂ ਬਣ ਗਿਆ ਹੁਣ ਕੁਸ ਕੀ ਗੱਲ ਹੋ ਗਈ ਕੀ ਗੱਲ ਹੋ ਗਈ ਤੈਨੂੰ ਗੱਲਾਂ ਦਾ ਨਹੀਂ ਪਤਾਗਾ ਨਾ ਜੀ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਕੀ ਗੱਲ ਹੋ ਗਈ ਕੰਮ ਤਾਂ ਦੇ ਹੋਰ ਲੋਟ ਨਹੀਂ ਆਉਂਦੇ ਚੱਕ ਕੇ ਏਸੀ ਨੂੰ ਮੂੰਹ ਚੱਕ ਲਿਆ ਹੁਣ ਨਾ ਥੋਲੂ ਕਿਨੇ ਹੀ ਗੱਲਾਂ ਤੇਰੀ ਮਾਂ ਨੇ ਕਿਹਾਗਾ ਜੇ ਲਿਆਉਣੋਂ ਤਾਂ ਹੀ ਕਹਿੰਦੀ ਉਹ ਐਵੇਂ ਤਾਂ ਨਹੀਂ ਕਹਿੰਦੀ ਉਹ ਨਾ ਨਾ ਤੜਕੇ ਜੱਸੀ ਮੇਰੇ ਕੋਲੇ ਆਈ ਸੀਗੀ ਉਹ ਕਹਿੰਦੀ ਸੀ ਵੀ ਏਸੀ ਲਵਾਉਣਾ ਪਰ ਮੈਂ ਤਾਂ ਡੈਡੀ ਨੂੰ ਕੋਰਾ ਜਵਾਬ ਦਿੱਤਾ ਵੀ ਭਾਈ ਮੇਰੇ ਲਈ ਵੀ ਨਹੀਂ ਹੈਗਾ ਟਾਵੇਂ ਕਾਹਨੂੰ ਦੇਤਾ ਕੋਰਾ ਜਵਾਬ ਖਿਚੜੀਆਂ ਪਕਦੀਆਂ ਨੇ ਥੋਡੇ ਕੋਲੇ ਆਪਮਹਾਰੇ ਹੋਏ ਹੋਏ ਹੋਂ ਤੁਸੀਂ ਹੁਣ ਉਹ ਨਾ ਨਾ ਡੈਡੀ ਅਜੇ ਤੱਕ ਕੋਈ ਚੀਜ਼ ਐਸੀ ਘਰ ਚਾਹੀਏ ਵੀ ਜਿਹੜੀ ਗੱਲ ਦਾ ਤੈਨੂੰ ਪਤਾ ਨਾ ਹੋਵੇ ਮੈਂ ਕਹਾਂ ਉਹਨੇ ਏਸੀ ਲਵਾਉਣਾ ਮੈਂ ਮੂਣੀ ਏਸੀ ਲਵਾਉਣਾ ਮੈਂ ਤਾਂ ਭਈ ਜਵਾਬ ਦਿੱਤਾ ਇਹ ਤਾਂ ਆਪਜੀ ਦੋ ਜਣੇ ਸਲਾਹ ਕਰੀ ਫਿਰਦੀਆਂ ਨੇ ਮੈਨੂੰ ਚਾਲਾ ਨਾ ਖੇੜਾ ਮੈਨੂੰ ਪਤਾ ਮੇਰੀ ਗੱਲ ਸੁਣ ਲੈ ਕੋਈ ਏਸੀ ਵਗੈਰਾ ਘਰੇ ਨਹੀਂ ਹੋਣਾ ਚਾਹੀਦਾ ਨਾਲ ਬਿਮਾਰੀ ਘਰੇ ਆਉ ਤੈਨੂੰ ਇਹਨਾਂ ਪਤਾਗਾ ਹਾਂ ਹਾਂ ਮੈਨੂੰ ਪਤਾ ਡੈਡੀ ਮੈਨੂੰ ਸਾਰੀ ਗੱਲ ਬਾਤ ਦਾ ਪਤਾ ਨਾ ਏਸੀ ਆਵੇ ਨਾ ਕੋਈ ਚੀਜ਼ ਹੋਰ ਲਿਆਵਾ ਕੰਮ ਤਾਂ ਹੋ ਨਹੀਂ ਕਰਦੀਆਂ ਮੁੜ ਕੇ ਤਾਂ ਅੰਦਰ ਹੀ ਬੜੀਆਂ ਰਹਿਆ ਕਰਦੀਆਂ ਇੱਥੇ ਦੱਸ ਉਹੀ ਤਾਂ ਗੱਲ ਐ ਮੇਰੀ ਕਹੜਾ ਸੁਣਦੀਆਂ ਨੇ ਬਾਕੀ ਸਾਰੀ ਉਮਰ ਹੋ ਗਈ ਮੈਨੂੰ ਘੱਟਾ ਧੋਦੇ ਨੂੰ ਤੇ ਮੁੜ ਕੇ ਹੁਣ ਜਦੋਂ ਕਮਾਈਆਂ ਤੇ ਛੋੜੇ ਦਿਨ ਆ ਗਏ ਤੇ ਤੁਸੀਂ ਐਂ ਫਰ ਲੋ ਡਾ ਦਿਓ ਪੈਸਿਆਂ ਦੀ ਹੁਣ ਨਾ ਨਾ ਡੈਡੀ ਤੈਨੂੰ ਗਲਤ ਕਹਿਦਾ ਮੰਮੀ ਨੇ ਮੈਂ ਕਿਉਂ ਡਾਉਂਗਾ ਮੀ ਕੱਲ੍ਹ ਵਸਦੀ ਸੀ ਲਾਉਣਾ ਚੱਲ ਮੈਨੂੰ ਨਹੀਂ ਪਤਾ ਕਾ ਇਹ ਸੂਸੀ ਦਾ ਤਾਂ ਗੱਲ ਨਿਪਟ ਗਈ ਮੇਰੀ ਗੱਲ ਸੁਣ ਲੋ ਮੂਰੇ ਆਪਾਂ ਸ਼ੱਕ ਭਰਦੀਆਂ ਕੁੜੀ ਦੇ ਵਿਆਹ ਉਸ ਦੀ ਸਮਝ ਗਿਆ ਹਾਂ ਹਾਂ ਮੇਰੇ ਕੋਲ ਹੁਣ ਕੋਈ ਪੈਸਾ ਨਹੀਂ ਹੈਗਾ ਜਿਹੜੀ ਫਸਲ ਫੁੱਸਲ ਹੁੰਦੀ ਆ ਉਹਦਾ ਤੈਨੂੰ ਪਤਾ ਆੜਤੀ ਇਹਦੀ ਜਾਂਦੀ ਆ ਸਾਰੀ ਹੈ ਸਾਰਾ ਸੌਦਾ ਪਤਾ ਉੱਥੋਂ ਆਉਂਦਾਗਾ ਬਾਕੀ ਉਹਦਾ ਵਿਆਜ ਵੱਟੂ ਬਣ ਜਾਂਦਾਗਾ ਜਿਹੜੇ ਥੋੜੇ ਵਿਆਹਾਂ ਤੇ ਖਰਚੇ ਕਰੇ ਨੇ ਕੋਈ ਗੱਲ ਨਹੀਂ ਮਤਲਬ ਕੋਈ ਦਾ ਨਹੀਂ ਮੇਰੇ ਲਈ ਪੈਸੇ ਨੇ ਪੈਸੇ ਚਾਹੀਦੇ ਨੇ ਮੈਂ ਦੇ ਦੇਣਾ ਮੈਂ ਤਾਂ ਕੀ ਕਰਨਾ ਉਹ ਦੋਨੋਂ ਜੋੜ ਦੋ ਆਪਦੇ ਇਹ ਨਾ ਹੋਵੇ ਚੱਕ ਤੁਸੀਂ ਫਰ ਲੋ ਡਾਈ ਚੱਲੋ ਕਿਤੇ ਏਸੀ ਲਿਆ ਕੇ ਦੇਤਾ ਚਾਹਾਂ ਮਸ਼ੀਨਾ ਮਸੁੰਨ ਆਈਆਂ ਮੈਂ ਤਾਂ ਕਹਤਾ ਵੀ ਕਲੇਸ਼ ਨਿਬੜ ਜੂਗਾ ਇਹਦਾ ਗਾਹੀ ਵਧ ਗਈਆਂ ਹੁਣ ਹੁਣ ਇੱਕ ਕਮਰੇ ਚ ਲਵਾਉਣੀ ਆ ਫਿਰ ਕਹਿੰਦੀ ਆ ਦੂਜੇ ਕਮਰੇ ਚ ਵੀ ਲਵਾਉਣਾ ਨਾ ਨਾ ਮੈਂ ਤਾਂ ਕਿਹੜਾ ਕੋਰਾ ਜਵਾਬ ਦੇਤਾ ਇਹਦਾ ਦੋਨੋਂ ਆਪ ਚ ਰਲ ਕੇ ਨਾ ਇਸ ਰਾਇ ਕਰ ਲੈਂਦੇ ਨੇ ਵੀ ਤੂੰ ਆਪਦੇ ਨੂੰ ਕਹਦੀ ਤੂੰ ਆਪਦੇ ਨੂੰ ਕਹਦੀ ਮੈਂ ਤਾਂ ਰੈਡੀ ਜੱਸੀ ਨੂੰ ਕੋਰਾ ਜਵਾਬ ਦਿੱਤਾ ਮੈਂ ਤਾਂ ਨਹੀਂ ਭਾਈ ਲਵਾਉਂਦਾ ਇਹ ਸੀ ਬਾਕੀੜੀ ਰਹੀ ਸ਼ੱਕ ਦੀ ਗੱਲ ਕੋਈ ਗੱਲ ਨਹੀਂ ਮੈਂ ਜੋੜੀ ਜਣਾ ਪੈਸੇ ਮੈਂ ਉਹ ਤਨਖਾਹ ਕਿੱਧਰ ਦੇਣੀ ਆ ਲੋੜ ਹੀ ਪਈ ਆਪਾਂ ਚਲੋ ਕਰ ਲਈਏ ਆਪਾਂ ਜਿਵੇਂ ਖਫਾ ਸੱਜਾ ਅੱਧ ਮੈਂ ਦੇ ਦੂੰਗਾ ਆ ਮੈਨੂੰ ਉਹ ਨਾ ਉੱਲੂ ਬਣਾਈ ਜਾਏ ਉਹ ਵੀ ਬੈਂਕ ਦੇ ਵਿੱਚ ਆ ਲਿਆ ਲਿਆ ਇੱਥੇ ਕਿਤੇ ਕੁਸ ਲਿਆਂਦਾ ਕਿਤੇ ਕੁਸ ਲਿਆਂਦਾ ਦਾਈ ਜਾਮੋਂ ਪੈਸੇ ਤੀਜੇ ਦਿਨ ਚਾੱਕ ਕੇ ਮੋਟਰਸਾਈਕਲ ਆ ਹੁਣ ਬਸ ਘੰਟੇ ਨੂੰ ਦੇਖਣੀ ਹੁਣ ਨਿਕਲ ਜੋਂਗੇ ਨਾ ਨਾ ਇੱਥੇ ਵੀ 2-4000 ਖਰਚਾ ਕਰਕੇ ਆਉਂਗੇ ਦੱਸ ਨਾ ਜਿਹੜੀ ਸ਼ਹਿਰ ਤਾਂ ਮੈਂ ਜਾਂਦੀ ਨਹੀਂ ਹੈਗਾ ਮੈਂ ਦੱਸ ਤੈਨੂੰ ਮੈਂ ਤਾਂ ਹੱਥ ਨੇ ਖੇਤ ਜਾਊਂਗਾ ਜੇ ਜ਼ੋਰ ਮਾਰ ਕੇ ਗਿਆ ਹੋਰ ਕਿਤੇ ਨਹੀਂ ਆਣਾ ਗਰਮੀ ਹੈ ਭਾਈ ਬਹੁਤ ਜ਼ਿਆਦੇ ਆਪਾਂ ਤੋਂ ਹੀ ਗੱਲ ਆ ਵੀ ਇੱਕ ਦਿਨ ਹੁੰਦਾ ਛੁੱਟੀ ਦਾ ਬਾਹ ਕਰਿਆ ਪਤਾ ਚਲੋ ਨਾ ਇਹ ਦੂਜੇ ਨੂੰ ਵੀ ਫੋਨ ਫਾਣ ਜਾ ਕਰ ਦੇ ਕਿੱਥੇ ਹੈਗਾ ਉਹ ਆਹ ਪਛ ਲੈਣਾ ਕੋਈ ਲਾ ਕੇ ਮਗਰ ਲਿਆ ਕੇ ਏਸੀ ਲਾ ਕੇ ਬਹਿ ਜਾ ਉੱਥੇ ਕਰੇ ਨਾ ਨਾ ਇਸੇ ਮੁਰ ਕੇ ਗਾਹਾਂ ਵੀ ਦੇਖਣਾ ਬਿੱਲ ਵੀ ਭਰਨੇ ਆ ਇਕੱਲੇ ਏਸੀ ਨਾਲ ਹੀ ਨਾ ਸਰਦਾ ਮੁਰ ਕੇ ਬਿਮਾਰੀਆਂ ਘਰੇ ਬਾੜੋਂਗੇ ਇੱਥੇ ਕੰਮ ਨਹੀਂ ਕਰਨਾ ਧੰਦਾ ਨਹੀਂ ਕਰਨਾ ਕੋਈ ਨਹੀਂ ਕਹਿਦਾ ਬਾਹਰ ਨਿਕਲਿਆ ਹੁਣ ਹਾਂ ਹਾਂ ਆ ਜਾਣਾ ਹਾਂ ਏਸੀ ਦਾ ਮਾਣੁ ਕੀ ਨੇ ਕਹਤਾ ਵੀ ਏਸੀ ਲਗਾਉਣਾ ਮਾਤਾ ਚੰਗਾ ਪੁੱਲਾ ਜਵਾਬ ਦਿੱਤਾ ਸੀਗਾ ਜਸੀਨ ਬਾਹਰ ਜਾ ਕੇ ਲਈ ਤਾਂ ਕਿ ਮਾਹੌਲ ਵੜੇ ਫੈਨਾ ਕੰਜਰਾ ਦਾ ਗਰਮੀ ਵਾਲੀ ਹੁਰੀਅਤ ਆਏ ਹਨਾ ਗਰਮੀ ਕੀ ਕਹਾ ਮੇਰੇ ਯਾਰ ਗਮ ਕਰਖੈ ਨਾ ਤਾਂ ਮੇਰੇ ਸਾਲਕਣੇ ਦੀ ਖੇਤ ਹਵਾ ਲੱਗੇ ਹਨਾ ਨਾ ਉਰੇ ਹਵਾ ਲੱਗੇ ਨਾ ਉਰੇ ਹਵਾ ਲੱਗੇ ਨਾ ਦਰਬਾਰ ਨੂੰ ਜੀ ਕਰੇ ਨਾ ਦਰਬਾਰ ਨੂੰ ਜੀ ਕਰੇ ਨਾ ਮੀਂਹ ਪਾ ਰੱਬ ਪਤਾ ਨਹੀਂ ਕਿੱਧਰ ਆ ਸੋਨ ਮੂਨ ਕਹਿੰਦੇ ਸੀ ਆ ਗਈਆਂ ਉਹ ਕਿੱਥੇ ਜਾ ਗਈਆਂ ਇਹ ਤਾਂ ਮੇਰੇ ਖਿਆਲ ਚ ਹਲੇ ਆਈਆਂ ਨਹੀਂ ਕਹਿੰਦੇ ਰਾਹ ਰੂਚੀ ਫਿਰਦੀਆਂ ਨੇ ਇਹ ਤਾਂ ਇਹ ਪੱਤੇ ਉਰੇ ਨਹੀਂ ਐਨੇ ਜੀਰੀ ਸਿੱਟੇ ਕੱਢਿਆ ਹੋਈ ਜਦੋਂ ਇਹ ਆਉਣੀ ਆ ਪਾ ਤਾ ਕਹਨਾ ਕੋਈ ਥੈਲਾ ਉੱਚ ਪਾਇਆ ਅੱਜ ਤੜਕੀ ਡੇਢ ਮਾ ਰਗਾ ਨਾ ਉਰੀ ਅੱਜ ਤੂੰ ਕਿਵੇਂ ਬੈਠਾ ਹੈ ਮੇਰੇ ਕੋਲੇ ਅੱਗੇ ਦਾ ਕੰਜਰ ਦਾ ਖੜਦਾ ਨਹੀਂ ਓਏ ਮੇਰੀ ਗੱਲ ਸੁਣਦਾ ਮੈਂ ਕੀ ਕਰਾਂ ਮੈਨੂੰ ਕਈ ਵਾਰੀ ਆ ਜਾਂਦਾ ਤੇਰਾ ਮੋਹ ਹੁਣ ਕੀ ਕਰਾਂ ਤੈਨੂੰ ਆਪ ਤਾਂ ਹੈ ਨਹੀਂ ਲੱਖਣ ਤੈਨੂੰ ਆਕਲ ਫਿਰ ਤੂੰ ਕਹਿੰਦਾ ਮੈਨੂੰ ਐਂ ਕਹਿਣਾ ਤੈਨੂੰ ਸਲਾਹ ਦੇਣਾ ਆ ਮੈਂ ਸਲਾਹ ਦੇਣ ਤਾਂ ਆ ਮੋਹ ਕਰਨ ਦਾ ਟਾਈਮ ਦਿਨ ਦਿਹਾੜੇ ਹੁਣ ਤਾਂ ਕੰਮ ਕਰ ਲਾਂਦਾ ਮੈਂ ਨਹੀਂ ਹੰਡੀ ਉਹ ਰੇਖ ਡਾਇਆ ਮੈਂ ਹਾਂ ਮੈਂ ਤੈਨੂੰ ਐਂ ਕਹਿਣਾ ਮੇਰੀ ਗੱਲ ਸੁਣਤਾਈ ਸੁਣਾ ਦੇ ਸਾਢੇ ਤਿੰਨ ਕਿੱਲੇ ਪੌਣੇ ਚਾਰ ਤੈਨੂੰ ਬਾੜ ਦੇ ਆਉਂਦੇ ਨੇ ਹਾਂ ਇੱਜ਼ਤ ਤੇਰੀ ਫੇਰ ਨਹੀਂ ਕੁੱਤੇਆਂ ਵਾਂਗੂੰ ਤੇਨੂੰ ਉੱਥੇ ਤੇਰੀ ਬੈਠ ਕੇ ਜ ਰੋਟੀ ਡਿਗ ਜਾਂਦੇ ਨਹੀਂ ਤੈਨੂੰ ਪੁੱਛਦਾ ਕੋਈ ਮੈਂ ਤੈਨੂੰ ਐਂ ਕਹਿਣਾ ਮੇਰੇ ਵਾਲੇ ਪਿਓ ਹੋਰੀ ਬਾਲੇ ਵਧੀਆ ਬੰਦੇ ਨਹੀਂ ਹੈਗੇ ਜਿੰਨਾ ਚਿਰ ਤੂੰ ਪੇਗ ਲਾ ਕੇ ਇਹਨਾਂ ਦੀ ਮਾਂ ਭੈਣ ਨਾ ਕਰੇ ਆਥਣੇ ਇਹ ਕਾਨੂੰ ਲੋਟ ਆਉਂਦੇ ਨੇ ਬਾਈ ਇਹ ਤਾਂ ਨਹੀਂ ਆਉਂਦਾ ਤੂੰ ਕਿਹੜਾ ਘਟ ਹੈ ਤੂੰ ਉਹ ਦੂ ਲੋਚੜਾ ਮੇਰੇ ਸਾਲਕ ਨੇ ਕਈ ਵਾਰੀ ਕਹਿਤਾ ਵੀ ਪਾਈ ਪਈ ਮੇਰੇ ਨਾਲ ਕਢਾ ਦੇ ਮੇਰੇ ਨਾਲ ਕਢਾ ਦੇ ਓਏ ਓਏ ਕਢਾਉਂਗਾ ਹੁਣ ਕੀ ਕਰ ਮੇਰੀ ਗੱਲ ਸੁਣ ਲੈ ਕਢਾ ਦੂੰਗਾ ਅਥੇ ਨਹੀਂ ਟਾਈਮ ਨਹੀਂ ਲੱਗਦਾ ਹੈ ਗਿਆ ਹੁਣ ਉਹ ਤੇਰੇ ਵਾਲੀ ਮੂੰਹ ਗਾਲਾਂ ਦੇਣ ਲੱਗੇ ਨੇ ਕੋਈ ਬੇਲਾ ਕਵੇਲਾ ਦੇਖਾਂਗੇ ਹੁਣ ਪਰਸ ਨੂੰ ਰਾਤ ਦੀ ਵਾਰੀ ਹੋ ਜੂ ਹਾਂ ਲੈਟ ਦੀ ਆਪਾਂ ਰਾਤ ਨੂੰ ਨਾਲੇ ਮੈਂ ਇਹ ਨਹੀਂ ਕਹੂੰਗਾ ਵੀ ਮੈਂ ਤਾਂ ਉੱਥੇ ਜੀਰੀ ਚ ਪਾਣੀ ਛੱਡ ਰਖਿਆ ਪਰ ਰਾਤ ਨੂੰ ਘਟ ਲਾਂਗੇ ਦੋਨੇ ਤਾਇਪ ਜੀ ਟੱਕਣ ਤਾਂ ਚੱਕ ਕੇ ਦੇਖ ਲਾਂਦਾ ਪਤਉਰੇ ਦੀ ਤਾਂ ਖੜਗੀ ਉਹ ਤਾਂ ਉਹ ਤਾਂ ਨਹੀਂ ਉਹ ਤਾਂ ਮੈਂ ਪਰਸੋਂ ਦੇ ਚ ਡੰਡਾ ਮਾਰ ਕੇ ਆ ਉਹਦਾ ਅੱਗ ਮਾਰਦੀ ਐ ਮੈਨੂੰ ਤਾਂ ਲੱਗਦਾ ਕਿਹੜੀ ਬਣੂ ਕਰਮਾ ਇਸਦੇ ਹਿਸਾਬ ਨਾਲ ਬਣੂ ਤੂੰ ਦੇਖਦਾ ਜਾਈ ਬਣੂ ਮੈਂ ਤੈਨੂੰ ਆਏ ਕਹਿਣਾ ਤਾਂ ਇੱਕ ਗੱਲ ਹੋਰ ਆ ਹਾਂ ਤੂੰ ਮੈਨੂੰ ਗੋਦ ਪਾ ਲੈ ਯਾਰ ਤੂੰ ਮੇਰੇ ਸਾਖਣੇ ਗੋਦ ਨਾਲੋਂ ਘਟਾ ਹੁਣਾਂ ਤੈਨੂੰ ਕੀ ਚਾਹੀਦਾ ਉਹ ਦੱਸ ਦੇ ਕੋਈ 1500 ਚਾਹੀਦਾ ਮੈਂ ਤੈਨੂੰ ਦੇ ਦਾਨਾ ਓਏ ਨਾ ਮੈਂ ਤਾਂ ਉਹ ਕਹਿੰਦੀ ਤੇਰੀ ਆ ਸਾਰਾ ਕੁਸਾ ਸੱਚ ਬਈ ਮੈਂ ਤਾਂ ਗੱਲ ਮੂਰਖਾ ਨਾ ਆਹੇ ਮੇਰਾ ਕਰਤਾ ਮੇਰਾ ਸਾੜਖਣਾ ਉਹ ਮਲੰਗੜਾ ਉਹ ਗੱਥੇ ਉਹ ਨਹੀਂ ਉਹ ਲਵੇ ਪਤਾ ਕਦੇ ਗੱਲ ਨਹੀਂ ਮੇਰੇ ਸਿਰ ਦੁਖਦੇ ਦੀ ਗੋਲੀ ਨਹੀਂ ਕਦੇ ਲਿਆ ਕੇ ਦਿੱਤੀ ਮੈਨੂੰ ਤੇ ਇਹੀ ਫਰਕ ਹੁੰਦਾ ਮੈਨੂੰ ਤੇਰਾ ਤੇ ਆਉਂਦਾ ਇੱਕ ਗੱਲ ਹੋਰ ਹੈ ਤੇਰਾ ਰੰਗ ਪਹਿਲਾਂ ਉਹਨਾਂ ਨੂੰ ਕਾਲਾ ਹੋ ਗਿਆ ਸੀ ਕਾਲਾ ਤਾਂ ਹੁਣ ਕੋਸਤਾ ਗਰਮੀ ਆ ਯਾਰ ਕੋਸਤਾ ਗਰਮੀ ਏਸੀ ਰਵਾਹ ਬਈ ਤੂੰ ਤੂੰ ਤੇਰੇ ਹਿੱਸੇ ਦੀ ਫਸਲ ਦੇ ਰੁਪਏ ਘਰੇ ਵਰਤਦੇ ਨਹੀਂ ਮੇਰੇ ਪਿਓ ਖਰੀ ਉਹ ਕਹੇ ਵੀ ਮੈਨੂੰ ਏਸੀ ਲਵਾਓ ਸਾਰਾ ਦਿਨ ਏਸੀ ਲਵਾ ਕੇ ਕਮਰੇ ਚ ਕੰਬੜਾ ਲੈ ਕੇ ਪਿਆ ਰਹਿਆ ਕਰ ਤੈਨੂੰ ਕੀ ਗਰਮੀ ਲੱਗ ਜੇ ਕੰਬੜਾ ਲੈ ਕੇ ਤੇਰਾ ਬਾਪ ਮੇਰਾ ਮੈਨੂੰ ਕਾਹ ਨੂੰ ਫਿਰ ਗਾਲਾਂ ਕਢਾਉਣਾ ਚਾਰੇ ਪੈਰ ਚੱਕ ਕੇ ਪੈਂਦਾ ਚਾਰੇ ਪੈਰ ਨਹੀਂ ਚੱਕ ਕੇ ਪੈਂਦਾ ਚਾਰੇ ਪੈਰ ਤਾਂ ਬਈ ਤਾਂ ਚੱਕ ਕੇ ਪੈਂਦਾ ਤੀਮੀ ਦੀ ਚੱਲਦੀ ਐ ਮੇਰੇ ਲਈ ਮਾਂ ਦੀ ਚੱਲਦੀ ਐ ਇਹਦਾ ਹੁਣ ਪਤੀ ਐ ਇਹਦਾ ਵਧੀ ਐ ਹਾਂ ਆਪਾਂ ਤਾਂ ਸਿੱਧੀ ਗੱਲ ਕਹਿੰਨੇ ਆ ਜਿਹੜੇ ਬੰਦੇ ਦੀ ਘਰੇ ਨਾ ਚੱਲੇ ਜਨਾਨੀ ਦੀ ਚੱਲਿਓ ਬੰਦਾ ਥੋੜੀ ਐ ਤਾਂ ਹੁਣ ਤੂੰ ਐ ਤੂੰ ਅਣਖ ਦੇ ਮਰਨੇ ਵਿਆਹ ਨਹੀਂ ਕਰਾਇਆ ਵਧੀਆ ਕਰਿਆ ਮੈਂ ਨੂੰ ਤਾਂ ਸਾਧੂਆਂ ਨੇ ਬਚਨ ਕਰੇ ਦੀ ਮੈਂ ਤਾਂ ਭਾਈ ਪੱਕਾ ਰਿਆ ਹੁਣ ਮੈਂ ਕੀ ਕਰਾਂ ਹੈ ਮੈਂ ਤਾਂ ਇਹਨੇ ਪੁੱਠੇ ਕੰਮ ਕਰੇ ਨੇ ਮੇਰੇ ਸਾਲਕਣੇ ਨੇ ਪਹਿਲਾਂ ਤਾਂ ਐਂ ਦੇਖ ਲੈ ਕਿੱਥੇ ਤਾਂ ਇਹਦੀ ਉਮਰ ਹੈ ਕਿੱਥੇ ਤੇਰੀ ਮਾਂ ਦੀ ਉਮਰ ਹੈ ਹਾਂ ਦੇਖ ਲੈ ਦੇਖ ਲੈ ਦੇਖ ਲੈ ਜੇ ਇਹ ਸਿੱਧੇ ਕੰਮ ਹੁੰਦਾ ਟਾਈਮ ਨਾਲ ਇਹਦਾ ਵਿਆਹ ਹੋ ਜਾਂਦਾ ਟਾਈਮ ਨਾਲ ਵਿਆਹ ਹੋ ਜਾਂਦਾ ਗੱਲ ਤੇਰੀ ਛੱਡੀ ਹੋਈ ਸੀ ਭਾਈ ਹੁਣ ਤੈਨੂੰ ਅੱਜ ਸਾਰੀਆਂ ਦੱਸਣੀਆਂ ਪੈਗੀਆਂ ਅੱਛਾ ਹਾਂ ਬਈ ਫੇਰ ਵਿਆਹ ਕੇ ਲੈ ਆਂਦਾ ਕੰਜਰ ਤੂੰ ਤੂੰ ਮੇਰੀ ਗੱਲ ਸੁਣ ਹਾਂ ਤੂੰ ਬਣਾਏ ਕਰ ਤੂੰ ਏਸੀ ਲਵਾ ਆਪਾ ਮੈਂ ਤੇਰੇ ਕੋਲੇ ਦੇਣਾ ਇੱਥੇ ਇੱਥੇ ਕਿੱਥੇ ਬੈਠੇ ਨਾ ਉਰੇ ਹਵਾ ਲੱਗੇ ਏਸੀ ਇਹਦਾ ਫੇਰ ਹੱਥ ਚਰਾਉਣਾ ਨਹੀਂ ਜਾਂ ਆੜਤੀਏ ਕੋਲੇ ਜਾਣਾ ਕੋ ਆੜਤੀਏ ਕੋਲੇ ਥੋੜੀ ਤੂੰ ਮੇਰੀ ਗੱਲ ਸੁਣ ਲੈ ਤਾਂ ਹੀ ਪਰਚੋ ਬਹੁਤ ਤੂੰ ਤਿੰਨ ਚਾਰ ਗਾਲਾਂ ਕੱਢਿਆ ਕਰਾਥਣੇ ਪਊਆ ਵੀ ਕਹਿੰਦਾ ਮਾਂ ਭੈਣ ਇੱਕ ਕਰਕੇ ਦੇ ਬਈ ਏਸੀ ਲਵਾ ਕੇ ਦਿਓ ਫੇਰੇ ਪਤਾ ਲੱਗਣ ਵਾਲੇ ਗਵਾਂਢੀਆਂ ਨਾਲੇ ਰਿਸ਼ਤੇਦਾਰਾਂ ਨੂੰ ਵੀ ਤੂੰ ਜਾਉਣਾ ਹੁਣ ਤਾਂ ਤੂੰ ਨਾ ਜਾਉਂਦੇ ਜਾਂ ਨਾ ਤੂੰ ਮਰਿਆ ਚੈ ਤੈਨੂੰ ਰੋਟੀ ਤੈਨੂੰ ਡੇਗਿਆਂ ਨੇ ਤੂੰ ਸਮਝਦਾ ਕੋਈ ਦਿਨ ਵੀ ਤੂੰ ਹੈ ਗਿਆ ਕਰੀ ਆ ਬੈਠੇ ਆ ਲਓ ਕਿਸੇ ਨੇ ਚਾਹ ਨੂੰ ਬੋਲ ਮਾਰੇ ਮੈਂ ਆਇਆ ਮਾਰਦੇ ਮੈਂ ਕਾਨੂੰ ਮਾਰਦੇ ਨੇ ਗੱਲ ਤਾਂ ਤੇਰੀ ਠੀਕ ਹੈ ਪਰਸੋਂ ਚੌਥੇ ਉਹਦੇ ਭੈ ਉਹਦੇ ਚਾਰਨਾ ਜਿਆਦਾ ਭਵਾਨ ਦੇ ਮੇਰੇ ਦਾਤੀ ਫਰੇ ਦੇ ਚਾਦਰਾਂ ਖਿੱਚ ਲਿਆ ਉਹਨੇ ਮੇਰਾ ਆ ਦੇਖ ਲੈ ਦੇਖ ਲੈ ਛੇੜ ਵਾਲੇ ਤੇ ਤਾਂ ਚਾਰਨਾ ਨਹੀਂ ਆਪ ਕੂਲਰ ਚ ਬਰਫ਼ ਪਾਉਂਦੇ ਨੇ ਹਾਂ ਤੇਰੀ ਠੀਕ ਹੈ ਮੈਂ ਕਹਣਾ ਵੀ ਚੱਲ ਕਾਨੂੰ ਕਾਨੂੰ ਯਾਰਾ ਮੇਰਾ ਤਾਂ ਤਾਇਆ ਲਹੂ ਮਜਦਾ ਜਦ ਤੇ ਲਹੂ ਇਹਨੂੰ ਤਾਂ ਆਉਂਦਾ ਗੱਜਰ ਦਾ ਤੈਨੂੰ ਤਾਂ ਆਉਂਦਾ ਹਾਂ ਮੈਂ ਕਹਿੰਦਾ ਨਾ ਵੀ ਮੇਰਾ ਤਾਇਆ ਵੀ ਰੱਬ ਦਾ ਜੀ ਹੈ ਜਿਹੜਾ ਵਿਚਾਰਾ ਸਾਡੇ ਤੈਨੂੰ 4-5 ਕਿਲੋ ਏਡੇ ਨਾਲ ਸਾਨੂੰ ਖਾਸ ਉਹ ਹੀ ਤਾਂ ਗੱਲ ਆ ਸਾਰਾ ਖਾਈ ਜਾਂ ਨੂੰ ਮੇਰਾ ਹੈ ਕੋਈ ਖਰਚਾ ਮੈਨੂੰ ਐਂ ਦੱਸਦੇ ਹੈ ਤੁਹਾਡੇ ਵਿਆਹ ਕਰਤੇ ਤਾਇਆ ਹੁਣ ਤੈਨੂੰ ਏਸੀ ਦਾ ਲਵਾ ਕੇ ਦੇਸਾ ਤੈਨੂੰ 40000 ਦੀ ਕੀ ਗੱਲ ਹੈ ਗੱਲ ਤਾਂ ਕੁਛ ਨਹੀਂ ਯਾਰ ਕੀ ਖਾ ਮੇਰੀ ਗੱਲ ਸੁਣ ਲੈਣ ਵਾਲੇ ਖਾ ਨਹੀਂ ਸਾਲਾਂ 2 ਸਾਲਾਂ ਯਾਰ ਤੁਸੀਂ ਇਹ ਵਰਤਣਾ ਸਾਰਾ ਕੁਸਾ ਮੈਂ ਕਿਹੜਾ ਸੇਵਿਆਂ ਜੇ ਧਰ ਕੇ ਆਉਂਗੇ ਸੀ ਮੇਰੇ ਨਾਲੇ ਉਹ ਤਾਂ ਅੱਧੇ ਕਿੱਲੇ ਦਾ ਠਿਕਾ 80 85000 ਨੂੰ ਬਾਣ ਲੱਗਦਾ ਹੈ ਅੱਧੇ ਕਿਲ ਦੇ ਨਹੀਂ ਉਹ ਤਾਂ ਉਹ ਤਾਂ 2 1 ਕਨਾਲਾਂ ਨਾਲੇ ਆਜੂਗਾ ਮੇਰੇ ਪਿਓ ਨੂੰ ਤਾਂ ਐਂ ਕਹੀ ਤੂੰ ਕਹਿੰਦੇ ਭਾਈ ਮੈਨੂੰ ਏਸੀ ਲਵਾ ਕੇ ਜੇ ਤੇ ਤੇਰਾ ਏਸੀ ਲਾ ਕੇ ਐ ਨਹੀਂ ਪਤਾ ਸਾਨੂੰ ਵੀ ਲਵਾ ਕੇ ਦਿੰਦਾ ਠੀਕ ਹੈ ਨਹੀਂ ਭਾਈ ਮੈਂ ਤਾਂ ਛੱਡਦਾ ਦੇਖ ਜਿਹੜਾ ਚਾਹ ਪਾਣੀ ਮੈਂ ਖੇਤ ਫੜਾਉਣਾ ਮੈਂ ਇੱਥੇ ਤਾਂ ਉਹ ਵੀ ਨਹੀਂ ਫੜਾਇਆ ਹਾਂ ਭਾਈ ਮੇਰੇ ਕਹਦੇ ਮੇ ਮੇ ਮੇਰਾ ਕਹਦੇ ਬਾਣ ਭਾਈ ਅੱਡ ਕਰ ਦੋ ਮੈਂ ਤਾਂ ਆਪਦਾ ਠੀਕੇ ਦੇ ਦਿਆ ਕਰੂੰ ਉਹ ਉਹੀ ਗੱਲ ਹੈ ਯਾਰ ਹੁਣ ਕੱਲ ਲਾਲਾ ਵੀ ਤੇਰੇ ਤਾਏ ਜੱਗਰ ਕੋਲੇ ਬੈਠਾ ਰਿਹਾ ਮੈਂ ਤਾਂ ਏਸੀ ਚ ਹਾਂ ਦੇਹਲਾ ਰਾਮ ਅਰੇ ਬਾਹਰ ਨਹੀਂ ਮੁੰਡਾ ਜਿਹੜਾ ਉਹਨੇ ਲਵਾ ਕੇ ਦਿੱਤਾ ਹੈ ਹਾਂ ਹਾਂ ਦੇਹਲਾ ਰਾਮਦਾਰੀ ਹੋਣੀ ਪਈ ਰਾਮਦਾਰੀ ਮਹਾ ਕੀ ਜਿਵੇਂ ਥਾਪੜ ਕੇ ਸਮਾਉਣੇ ਉਹਨੇ ਆਇਆ ਸਮਾਉਂਦਾ ਹੈ ਹਾਂ ਤੂੰ ਜਾ ਮੈਂ ਦਾ ਮਹਾ ਭਾਈ ਮੇਰੀ ਗੱਲ ਸੁਣਾ ਤੂੰ ਹੁਣ ਜਾ ਚਾਹਦੇ ਟਾਈਮ ਤੇ ਨਾਲ ਉਹਨੂੰ ਪਤਾ ਲੱਗੋ ਪਤਾ ਠੀਕ ਹੈ ਯਾਰ ਭੈਣ ਮਰਾਵੇ ਸਾਰੀ ਉਮਰ ਆਈ ਗੋਡੇ ਘਸਾ ਲੈ ਹਾਂ ਮੈਂ ਮੜਾ ਜੱਡੇ ਤੋਂ ਕਦੋਂ ਫੜ ਲਿਵਾ ਅੱਡੇ ਦਾ ਕਦੋਂ ਤੇਰੀ ਨੂੰ ਕਹਿੰਦੀ ਤੂੰ ਨਾਲ ਆ ਜਾ ਟੁੱਲ ਲਾਦੀ ਤੂੰ ਵੀ ਮੈਂ ਆ ਗਿਆ ਕਦੋਂ ਫੜ ਕੇ ਲੈ ਹੁਣ ਬਸ ਤੇਰੇ ਮਾਗਰੇ ਆ ਗਿਆ ਤੇਰੀ ਨੂੰਹ ਕਹਿੰਦੀ ਕੱਦੂ ਲਿਆ ਦੇ ਉਹਨਾਂ ਨੇ ਚੀਰਣਾ ਚੂਰਨਾ ਹੁੰਦਾ ਤੈਨੂੰ ਪਤਾ ਪ੍ਰਿੰਡੀਆਂ ਦਾ ਲੈ ਆ ਸਵੇਰੇ ਤੋੜ ਕੇ ਉਹ ਪ੍ਰਿੰਡੀਆਂ ਉਹ ਕਹਿੰਦੀ ਕੱਦੂ ਕਰਾਂਗੇ ਕਹਿੰਦੀ ਪ੍ਰਿੰਡੀਆਂ ਦਾ ਤੜਕੇ ਕਰ ਲੈਣੇ ਢੜੀਆ ਜਾਊ ਕਹਿੰਦੀ ਅਥਰੇ ਕੱਦੂ ਕਰ ਲੈ ਮੈਂ ਲਿਆਵਾਂ ਕੱਦੂ ਫੜ ਲੈ ਉਹ ਜਾ ਸੁੱਕੀ ਨੂੰ ਜੀ ਯਾਰ ਕਾਹਦੀ ਮੇਰਾ ਸਾਹ ਹਾਂ ਤਕੜਾ ਰਹੀ ਮੜਾਇਾ ਚ ਬੀਜੂ ਪੀਣਾ ਆ ਜੀ ਮੜਾਇਆ ਤੂੰ ਨਾਲੇ ਮੈਂ ਹੁਣੇ ਆ ਗਿਆ 1 ਮਿੰਟ ਚ ਕੱਦੂ ਫੜ ਲੈਵਾਂ ਹਾਂ ਹਾਂ ਇਹ ਗੱਲ ਸੁਣ ਲੈ ਇੱਕ ਹਾਂ ਇਹ ਕੇਰਾਂ ਲੱਗਿਆ ਕਿਵੇਂ ਲੱਗ ਜੇ ਕੱਲਾ ਤੀਨੂ ਵੜਾ ਕਰੂ ਮੇਰੇ ਕਮਰੇ ਚ ਬਸ ਹਾਂ ਬਸ ਕੱਲਾ ਮੈ ਉਹ ਵੀ ਚਾਹ ਪਾਣੀ ਫੜਾਉਂਦੀ ਐ ਤੈਨੂੰ ਚੱਲ ਆਹੋ ਗਾਹਾਂ ਨਾ ਬਧਿਆ ਘਰ ਜਾ ਦੇ ਚੱਲ ਚੰਗਾ ਫਿਰ ਚੰਗਾ ਉਹ ਮੈਂ ਤਕੜਾ ਰਹੀ ਮੜਾ ਆ ਜੀ ਉਹ ਛੇਦੀ ਮੈਂ ਕੱਦੂ ਫੜ ਲੇਵਾ ਬਸ ਹੁਣ ਆ ਗਿਆ ਆਹੋ ਇੱਕ ਮਿੰਟ ਚ ਲੈ ਵੀ ਲਾਡੋ ਰਾਣੀ ਤੇਰੇ ਵਾਲਾ ਕੰਮ ਤਾਂ ਹੋ ਗਿਆ ਜਦੋਂ ਘਰੇ ਜਾ ਕੇ ਤਾਇਏ ਨੇ ਬਸੂੜੀ ਪਾਤੀ ਇਹ ਸੀ ਤਾਂ ਮੇਰਾ ਬਾਪ ਕੀ ਮੇਰੇ ਬਾਪ ਦਾ ਬਾਪ ਵੀ ਲਵਾ ਕੇ ਦਿਓ ਆ ਗਿਆ ਤਾਂ ਮੈਂ ਕੱਦੂ ਫੜ ਲੇਵਾ ਪਤਾ ਨਹੀਂ ਝੂਲਦਾ ਪਤਾ ਨਹੀਂ ਮੇਰਾ ਸਾਖਣਾ ਝੂਲਦਾ ਦੇਖ ਲੈ ਹੈ ਹੋਰ ਘਾਟ ਕਰ ਕੇ ਜਮਾ ਬੜੀਆ ਗਰਮੀ ਤਾਂ ਯਾਰ ਕਿੱਧਰ ਗਿਆ ਜੂਏ ਘਰੇ ਬਹਿ ਜਾ ਕਰ ਗੱਟੇ 10 ਗਰਮੀ ਚ 10 ਕੀ ਕਰਦਾ ਤੁਰਿਆ ਫਿਰਦਾ ਗਰਮੀ ਚ ਘਰੇ ਕਿਹੜਾ ਮਰੇ ਜੀ ਠੰਡ ਹੈ ਕਰੇ ਦਾਫ ਇਹੀ ਹਾਲ ਕਰਿਆ ਉਹ ਜੱਗਰ ਕੋਲੇ ਬੈਠਾ ਦੀ ਬੰਦ ਪਹਿਲਾਂ ਏਸੀ ਲਵਾ ਕੇ ਦਿੱਤਾ ਉਹਨੇ ਮੁੰਡਾ ਨਹੀਂ ਬਾਹਰ ਹੈ ਗਿਆ ਬੂਟਾ ਉਹਦਾ ਅੱਛਾ ਏਸੀ ਲਵਾਤਾ ਉਹ ਪਿਆ ਟੌਰ ਨਾਲ ਸੋਦੀ ਬਸ ਫਿਰ ਗਿਆ ਤਾਂ ਕੰਮ ਹੋ ਜੇ ਏਸੀ ਲਵਾ ਲਿਆ ਤਾਂ ਪਹਿਲਾਂ ਨਹੀਂ ਸੀ ਉਹਦਾ ਤੁਰਕੇ ਰਾਜੀ ਹੁਣ ਤਾਂ ਨਿਕਲ ਚੁੱਕਿਆ ਉਹ ਏਸੀ ਕੰਮ ਹੋ ਜਾਂਨ ਨੂੰ ਸਾਰੀ ਉਮਰ ਕਰ ਲਿਆ ਅਗਲੇ ਨੇ ਕੀ ਗੱਲ ਹੁਣ ਵੀ ਕੰਮੇ ਕਰੀ ਜਾਊਗਾ ਉਹ ਗੱਲ ਕੰਮ ਦੀ ਨਹੀਂ ਸਰੀਰ ਦੀ ਵੀ ਹੁੰਦੀ ਹੈਗੀ ਸਰੀਰ ਨੂੰ ਮੇਰੇ ਇਹ ਰਾਤਾਂ ਦੜਕੇ ਬੰਦਾ ਬਾਹਰ ਅੰਦਰ ਜਾਂਦਾਗਾ ਹੁਣ 2 ਘੰਟੇ ਦਾ ਗੱਲ ਨਹੀਂ ਐ 2 ਘੰਟੇ ਦਾ ਗੱਲ ਹੋਇਆ ਜਾਂ ਹੋ ਜਾਂਦਾ ਸਰੀਰ ਹੋਇਆ ਜਾਂ ਹੋ ਜਾਂਦਾ ਚੱਲ ਮਰਜੀ ਆ ਭਾਈ ਆਪਾਂ ਤਾਂ ਕਿਸੇ ਤੋਂ ਕੀ ਲੈਣਾਗਾ ਅੱਗੇ ਆਪਣੇ ਕਿੰਨੀ ਕੁ ਲਾਈਟ ਆਉਂਦੇ ਹੁੰਦੇ ਸੀ 8 ਘੰਟੇ ਵਾਲੀ ਲਾਈਟ ਆਉਂਦੀ ਸੀ ਕਦੇ ਆਉਂਦੀ ਆਪਾਂ ਲੈ ਕੇ ਖੇਸ ਪੈ ਜਾਂਦੇ ਅੱਗੇ ਵੀ ਤਾਂ ਸਰੀਰ ਲਾਇਆ ਵੀ ਸੀ ਆਪਣਾ ਅੱਗੇ ਤਾਂ ਲਾਇਆ ਤੇ ਅੱਗੇ ਜਾਣਦੀ ਹੱਡਾਂ 'ਚ ਅੱਗੇ ਜਾਣਦੀ ਹੱਡਾਂ 'ਚ ਹੁਣ ਨਹੀਂ ਹੈਗੀ ਓਏ ਓਹੀ ਕਮਲੀਆਂ ਗੱਲਾਂ ਤੇਰੀਆਂ ਤਾਂ ਚਲ ਐਵੇਂ ਨਾ ਤੂੰ ਉੱਥੇ ਪੋਸਟ ਪਾਲੀ ਜਾ ਕੇ ਬਹਿ ਜਾ ਨਾ ਏਸੀ ਜਿੱਥੇ ਇੱਕ ਪੱਕਾ ਹੱਟ ਕੇ ਬਹਿ ਜਾ ਪੋਸਟਾ ਕੋੂਲਰ ਲਾ ਲਿਆ ਕਰ ਪੈ ਗਿਆ ਭਾਈ ਹੁਣ ਦੇਖਾ ਪੋਸਟਾ ਪੈ ਗਿਆ ਮੈਂ ਤੈਨੂੰ ਉਹੀ ਗੱਲ ਕਰਦਾ ਏਸੀ ਲਿਓ ਭਾਈ ਨਹੀਂ ਮੈਨੂੰ ਦੱਸ ਸਾਹ ਤਿੰਨ ਲੱਖ ਹੂਨ ਫੜ ਕੇ ਪੈਸੇ ਮੈਂ ਲਵਾਵਾਂਗੇ ਰਾਂ ਬੱਸ ਹਾਂ ਤੁਰਿਆ ਜਿੱਥੋਂ ਪਹਿਲਾਂ ਨਹੀਂ ਜਾਂਦਾ ਏਸੀ 'ਚ ਬੈਠ ਕੇ ਤੈਨੂੰ ਕਿਤੇ ਹੋਰ ਨਾ ਤੁਰ ਪਏ ਤੁਰਿਆ ਮੇਰੇ ਯਾਰ ਆਈਡੀ ਨੂੰ ਤੁਰ ਕੇ ਤੂੰ ਆ ਦੇਖ ਲਾ ਖਲਚਕ ਰਿਹਾ ਸਕੂਟਰ ਸਕੂਟਰ ਮੈਂ ਕਿਤੇ ਮੰਡੀ ਜਾਣਾ ਮੰਡੀ ਜਾਣਾ ਖੇਤ ਚਾਹ ਪਾਣੀ ਆਈ ਲੈ ਕੇ ਜਾਣਾ ਲੈ ਕੇ ਜਾਣਾ ਚਾਹ ਪਾਣੀ ਉਹ ਜਾਕੜ ਦਿੰਦਾ ਉਹ ਏਸੀ ਬੰਦੇ ਨੂੰ ਉਹ ਕਾ ਨੂੰ ਮੈਂ ਅੰਦਰ ਲਾਲਾ ਜਾਕੜਦਾ ਆਪਣਾ ਸਾਰਾ ਦਿਨ ਲਾਈ ਬੈਠਾ ਗੱਡੀ 'ਚ ਉਹਦੇ ਏਸੀ ਐ ਨਹੀਂ ਪਤਾ ਲੈਟਰਿੰਗ 'ਚ ਵੀ ਏਸੀ ਹੋਵੇ ਉਹਦੇ ਕਾਲਾ ਨਾ ਦਾ ਆਪਾਂ ਕੀ ਲੈਣਾ ਉਹ ਤਾਂ ਵੱਡੇ ਲੋਕ ਨੇ ਆਪਾਂ ਵੱਡੇ ਦਾ ਲੋਕ ਨੇ ਵੀ ਜਾ ਘੜਦਾ ਨਹੀਂ ਇਹ ਤਾਂ ਆਪਣੀ ਉਹੀ ਗੱਲ ਆ ਆਪਾਂ ਰੁਪਿਆ ਲਾਉਂਦੇ ਨਹੀਂ ਸਾਰੀ ਉਮਰ ਆਈ ਲੰਗਾ ਲਈ ਹੱਡ ਬੋਦੇ ਕਰ ਲੇ ਕਿੱਥੇ ਲੈ ਕੇ ਜਾਵਾਂਗੇ ਉਹ ਫਾਇਦਾ ਵੀ ਕੀ ਐ ਕੂਲਰ ਹੈਗਾ ਸੁੱਖ ਨਾਲ ਕੂਲਰ ਛੱਡ ਲੈ ਕਰੋ ਪੱਖਾ ਲਾ ਲਿਆ ਕਰੋ ਕੂਲਰ ਦਾ ਕਿੱਥੇ ਮੈਂਦਾ ਉਹ ਕਿੱਧਰ ਤਰਤਾ ਹੋ ਜਾ ਕੇ ਉਹ ਦਾਤੀ ਫਰਾਇਆ ਚਾਰਨਾ ਦਾ ਗਾਲਦਾਂ ਦੇ ਘਟੋ ਹਟੋ ਦੇ ਚਾਰਨਾ ਚਾਦਰਾਂ ਖਿੱਚ ਲਿਆ ਮੇਰਾ ਉਹਨੇ ਪਰਸੋਂ ਫਿਰ ਹਾਂ ਫਿਰ ਉਹਦੇ ਲਵਾਤਾ ਦਿੰਦੇ ਉਹ ਜਾਲੀ ਲਾ ਲੋ ਫਿਰ ਜਾਲੀ ਹੁਣ ਮੇਰੇ ਹੱਥ ਪਈ ਆ ਵੀ ਸਾਰਾ ਕੁਝ ਮੈਂ ਇੱਧਰ ਆ ਮੈਂ ਆਪ ਵੀ ਕਰ ਲਿਆ ਕਰੋ ਕੁਸ ਉਹਦੇ ਕਿਵੇਂ ਸੱਲ ਪਵਾਲੇ ਤੇ ਆਪਦੇ ਵਾਲੇ ਉਹ ਸੱਲ ਤਾਂ ਪਵਾ ਲਿਆ ਫਿਰ ਸੱਲ ਪਾਉਣ ਨੂੰ ਕੀ ਕੀ ਸੀਗਾ ਮਿਸਤਰੀ ਨੂੰ ਕਹਤਾ ਆ ਕੇ ਪਵਾ ਗਿਆ ਹੁਣ ਆ ਤਾਂ ਤੁਸੀਂ ਕਰਾਈ ਸਕਦੇ ਹੋ ਜਾਲੀ ਲਿਆਉਣੀ ਪੂਗੀ ਮੈਂ ਲਿਆ ਦੇਣਾ ਭਾਈ ਪਵਾ ਲਈ ਮਿਸਤਰੀ ਨੂੰ ਕਹਿ ਕੇ ਹੁਣ ਤਾਂ ਭੈਣ ਮਰਾਵੇ ਜਾਲੀ ਇਹਨੂੰ ਨੀਰੇ ਵਾਲੇ ਚ ਮਾਰ ਤੂੰ ਐਂ ਦੱਸ ਵੀ ਦੇਖ ਜਾ ਤਾਂ ਹੁਣ ਤੂੰ ਮੰਡੀ ਜਾਣਾ ਫੜ ਲੈ ਪੈਸੇ ਨਹੀਂ ਪਰ ਫੇ ਮੈਂ ਆਪੇ ਲਵਾਉਂਗਾ ਭਾਈ ਮੈਂ ਤੈਨੂੰ ਦੱਸਾਂ ਗੱਲ ਉਹ ਮਿੱਠੂ ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰ ਲਾ ਤੇਰੇ ਵਾਲੇ ਪਹਿਲੇ ਖੂ ਪੱਟੇ ਹੋਏ ਹਜੇ ਭਰੇ ਨਹੀਂ ਗਏ ਇਹਦਾ ਜਵਾਕ ਕੰਮ ਤੇ ਲੱਗ ਗਿਆ ਆਪਣਾ ਵੇਲਾ ਪੂਰਾ ਹੋਣ ਲੱਗ ਗਿਆ ਆਰਤੀਆ ਭਾਲ ਦਾ ਠੋਲੂ ਨਾ ਦੇ ਦੇ ਤੈਨੂੰ ਗਣ ਕੇ ਕਿਤੇ ਵਿਆਜ ਤਾਂ ਉਹਦਾ ਪੂਰਾ ਨਹੀਂ ਹੁੰਦਾਗਾ ਵਿਆਜ ਨਹੀਂ ਹੁਣ ਫਸਲ ਨਹੀਂ ਦੇਂਦੇ ਮਰੇਰ ਹੋਰ ਕੌਣ ਦੇਊਗਾ ਉਹ ਫਸਲ ਨਾਲ ਹੀ ਹਜੇ ਤੱਕ ਵੇਲਾ ਪੂਰਾ ਹੋ ਜਾਂਦਾ ਜਿਹੜਾ ਹੋ ਜਾਂਦਾ ਮਾੜਾ ਮੋਟਾ ਆ ਫਸਲ ਦੀ ਜੀਰਾਂ ਦੀ ਰੋਣਾ ਭਈ ਐਂ ਰਹੂਆ ساری ਉਮਰ ਹੋ ਗਈ ਕਦੇ ਵਿਆਹ ਕਰ ਲੈ ਕਦੇ ਘਰ ਪਾਲ ਲੈ ਅੱਛਾ ਮੈਗੀ ਕੁੜੀਆਂ ਵਈਆਂ ਨੇ ਬਈ ਫੇਰ ਹੋਰ ਚੱਕ ਲਓ ਮੈਨੂੰ ਤਾਂ ਲਵਾ ਕੇ ਓਏ ਇਹਦੂ ਤਾਂ ਕੁੜੀਆਂ ਹੁੰਦੀਆਂ ਕੁੜੀਆਂ ਹੀ ਵਿਆਹ ਦਿੰਦੇ ਤੇ ਤਾਂ ਪੱਟੀ ਮੇਸ ਤਾਂ 4 ਸਪੇਰੇ ਕਰਤੀ ਸੀਗੀ ਜਦੋਂ ਆ ਜੇਲ੍ਹ ਚ ਗਈ ਤੈਨੂੰ ਪਤਾ ਮੇਰੀ ਵੀ ਮਰਨਗਾ ਤੇ ਹੀ ਵਿਆਹ ਚ ਅਗਲਾ ਕਹਿੰਦਾ ਇਹ ਵੀ ਇਹ ਜਾ ਹੋਊਗਾ ਜਿੰਨਾ ਚਿਰ ਨਿਬੜਿਆ ਨਹੀਂ ਬੈਹ ਨਹੀਂ ਕਿਸੇ ਨੇ ਕਰਿਆ ਬਾਕੀ ਤੈਨੂੰ ਪਤਿਆ ਵੀ ਕਿਵੇਂ ਲਿਆਂਦੀ ਸੀ ਮਗਰੋਂ ਜੇਲ੍ਹ ਚ ਚਾਉਨੂ ਗਿਆ ਤੀ ਉਹਦਾ ਬੰਦਾ ਤਾਂ ਕਿਥੇ ਤਾਂ ਮਰਿਆ ਮੇਰੇ ਯਾਰਾ ਮੇਰਾ ਨਾਮ ਆ ਗਿਆ ਜੇ ਬਹਿਬਤਾ ਕੀਤੀਆਂ ਨੇ ਤਾਂ ਕੋਈ ਆ ਤੂੰ ਖੇਤ ਦੀ ਰਾਤ ਨੂੰ ਪਾਣੀ ਦੇ ਵਾਰੀ ਤੇ ਤਾਂ ਮੈਂ ਦੀ ਬਹਿ ਜਾ ਆਰਮਨਾਲ ਪਤਾ ਮੈਨੂੰ ਸਾਰਾ ਕੁਝ ਜੱਬ ਆਗ ਜਾ ਕੋਈ ਇਸ ਉਸ ਹੀ ਨਹੀਂ ਲੱਗਦਾ ਇੱਥੇ ਮੈਂ ਤਾਂ ਲਵਾਉਂਗਾ ਭਾਈ ਫੇਰਾ ਬਸ ਫਿਰ ਜਿੱਦੇ ਕੰਧ ਨਿਕਲ ਗਏ ਘਰੇ ਉੱਦੋਂ ਆ ਜੇ ਕੱਢ ਲੋ ਕੰਦੇ ਕੱਢ ਲੋ ਆ ਆ ਗਿਆ ਉਂਗਲਾਂ ਲਾ ਕੇ ਉਤੋਂ ਉਂਗਲਾ ਉਂਗਲਾ ਕਿਨੇ ਲਉਂਦੇ ਆ ਪਹਿਲਾ ਕੁੜੀਆਂ ਲੱਗੀਆਂ ਪਈਆਂ ਨੇ ਉਹਨਾਂ ਨੂੰ ਵੀ ਤੇਰੀ ਹਲਾਸ਼ੀਰੀ ਦਿੱਤੀ ਵੀ ਹੋਰੀ ਸਾਰੀ ਉਮਰ ਲਵਾਦੀ ਯਾਰ ਉਹ ਦੇਖ ਲੈ ਸੌਂਦੀ ਪਿਆ ਉਹਦਾ ਜਾਗਰਦਾ ਟੋਆ ਕੋਈ ਨਾ ਤੈਨੂੰ ਨਹਾਉਣ ਦੇ ਆ ਟੋਆ ਜਾ ਵੀ ਪੱਟ ਕੇ ਦੇਉਂਗਾ ਘਰੇ ਮਿਸਿੰਗ ਬਿੰਗਾਂ ਪੂਲ ਕੀ ਕਹਿੰਦੇ ਆ ਉਹਨੂੰ ਚੰਗਾ ਕੱਲਾ ਏਸੀ ਨਹੀਂ ਨਾ ਆਉਣ ਆਲਾ ਦੇਉਂਗੇ ਮੈਂ ਸਾਰੇ ਘਰ ਪੱਟ ਕੇ ਖਾ ਗਿਆ ਹਜੇ ਪੱਟ ਨਹੀਂ ਭਰਦਾ ਇਹਦਾ ਪਾਣੀ ਦਾ ਤੱਤਾ ਕਰ ਨਹੀਂ ਸਕਦੇ ਦੋ ਜਾਗਾ ਦੇਉ ਆ ਇਹ ਪੂਲ ਪੱਟ ਕੇ ਮੈਨੂੰ ਮੈਨੇ ਕੋੜੇ ਵੇਚ ਕੇ ਇਨੀ ਗਰਮੀ ਚ ਖੇ ਨਾਲ ਖੇ ਨੇ ਇਹਨਾਂ ਨੂੰ ਗਰਮੀ ਨਹੀਂ ਆਉਂਦੀ ਬਸ ਖੜੇ ਨਹੀਂ ਪੈਣੇ ਕੌਣ ਹੈ ਬੂਨੇ ਡਰਾ ਤੀ ਖੜੀ ਹੋ ਉਰ ਖਾਣ ਲਈ ਨਹੀਂ ਸੌ ਜਾਂਦੇ ਬਿੰਦਾ ਨਹੀਂ ਠਾ ਦੇ ਮੈਂ ਤਾਂ ਵਸਾ ਆਈਆਂ ਨਹੀਂ ਪ੍ਰੀਤਾ ਹਾਈ ਮਾਰਤੀ ਆ ਰਗੇ ਡਰਾ ਤਾ ਨਹੀਂ ਸ਼ੁਕਰੇ ਠਾ ਤਾ ਨਹੀਂ ਬਹਿ ਜਾ ਨਹੀਂ ਆ ਜਾ ਪਲੀ ਇਸੇ ਕਰ ਦਪਹਰੇ ਕੌਣ ਹੁੰਦਾਂ ਪੈਣੇ ਮਰ ਤੁਹਾਨੂੰ ਪਾਣੀ ਲਿਆਵਾ ਪੀਣ ਨੂੰ ਨਹੀਂ ਨੀ ਨਹੀਂ ਨਹੀਂ داری ਸੀ ਮੈਂ ਤਾਂ ਸੁਪਨੇ ਦੇ ਪਿੱਛੇ ਹੋ ਪੈ ਰਹੀ ਤੀ ਕੌਣ ਨਹੀਂ ਐਡਾ ਵੱਡਾ ਰਿੱਚ ਜਾ ਬੂਆ ਲੈ ਲੈ ਪਾਣੀ ਬਣੇ ਨਾ ਨਾ ਪਹਿਲੇ ਪਾਣੀ ਤੂੰ ਦੱਸ ਪਾਣੀ ਲੈ ਕੇ ਦੀ ਹਾਂ ਤੈਨੂੰ ਲੈ ਕੇ ਦੇਣੀ ਆ ਮੈਂ ਪੈ ਸੀ ਚੁੱਥੀ ਗਈਆਂ ਤੂੰ ਸਿਖਰ ਤੇ ਪੈ ਰਹੀ ਕੰਨ ਕਰਦੀ ਓੜਾ ਪਾਣੀ ਦੀ ਇੰਨੀ ਗਰਮੀ ਹੋ ਗਈ ਬਣੇ ਦੌਰਾ ਨਹੀਂ ਪੈਂਦਾ ਕੋੜੇ ਓਹੋ ਰਹਿ ਰਹਾ ਬੜਾ ਨਾਮ ਪੱਖਿਆਂ ਥੱਲੇ 40 ਡਿਗਰੀ ਹੋ ਰਿਹਾ ਹੈ ਬਾਹਰ ਤਾਪਮਾਨ ਐ ਤਾਂ ਪਤਾ ਹੈ ਪਤਾ ਹੈ 48 ਹੋ ਰਿਹਾਗਾ ਕੋਈ ਨਾ ਸੀ ਕਿ ਕਿਹੜਾ ਸੂਰਜ ਤੇ ਕੱਪੜਾ ਪਾਇਆ ਹੀ ਇਹ ਹਾਂ ਅਸੀਂ ਵੀ ਲਵਾਵਾਂਗੇ ਅਸੀਂ ਹੁਣ ਤਾਂ ਲਵਾਉਂਗਾ ਨਹੀਂ ਏਸੀ ਤੁਸੀਂ ਹੁਣ ਕਦੋਂ ਲਵਾਉਂਗੀ ਆ ਕਿ ਕਦੋਂ ਦਿਨ ਚ ਲੱਡੂ ਦੇ ਕੇ ਆਉਂਗੇ ਸਾਡੇ ਘਰੇ ਹੂੰ ਹੂੰ ਕਿ ਕਿ ਏਸੀ ਲੱਗੂਗਾ ਸਾਡੇ ਡੱਬਰ ਚ ਆ ਸਾਰੇ ਨਾ ਬ੍ਰਿਕਟ ਉੱਤਲੀ ਟਿਆ ਕਰੋਂਗੇ ਉਧਰ ਲਵਾਵਾਂਗੇ ਉਹ ਮੇਰੇ ਵਾਲੇ ਰੂਮ ਚ ਅੱਛਾ ਫਿਰ ਤੁਸੀਂ ਰੰਗ ਜਹੇ ਨਾ ਸਾਰੇ ਉਧਰ ਪੈ ਜਾਣਗੇ ਸਾਰੇ ਉਧਰ ਨਹੀਂ ਉਹ ਲਵਾਵਾਂਗੇ ਉਹ ਕੁੱਖੀ ਜਿੰਨੇ ਲੱਗ ਜਾਂਦੀ ਹੁੰਦੀ ਐ ਦੂਜੇ ਪਾਸੇ ਨਹੀਂ ਬੜੇ ਗਦੀ ਐ ਕਿਹੜਾ ਹੁੰਦਾ ਪਤਾ ਨਹੀਂ ਕਿਹੜਾ ਫੈਣ ਜਾਂ ਕਹਿੰਦੇ ਹੁੰਦੇ ਨੇ ਇਹਨੂੰ ਹਾਂ ਜਗੇਸਟ ਫੈਣ ਉਹਦੇ ਨੇ ਹਾਂ ਉਹ ਚ ਉੱਥੇ ਲੱਗਦਾ ਉਹ ਹੋ ਜਾਊਗਾ ਹੋਰ ਪੈਣੇ ਤੂੰ ਨਜ਼ਰਵਾਇਆ ਕਰਨਗੇ ਹਾਂ ਕੋਈ ਨਾ ਤੇ ਮੇਰਾ ਸੁਣ ਥੋੜੇ ਤਾਂ ਮੇਲੇ ਦਾ ਦੋ ਤਿੰਨੇ ਏਸੀ ਨੇ ਹਣਾ ਹਾਂ ਬਣੀ ਸੜਕ ਤਾਂ ਸਾਰੇ ਕਮਰੇ ਜੇਸੀ 21 ਕਾ ਹੈਗਾ ਲੈ ਹੋਰ ਇੰਨਾ ਟਾਈਮ ਤੱਕ ਮੈਂ ਤਾਂ ਸਿੱਖ ਬੈਠਾ ਨਹੀਂ ਜਾਂਦਾ ਉਮਰ ਸਿਕਰ ਦੁਪਹਿਰੇ ਆ ਕੇ ਨਹੀਂ ਰਾਜੀ ਕਿਸੇ ਦੀ ਹੋਰ ਕੀ ਲੈਣਾ ਤੈਨੂੰ ਪਤਾ ਹੀ ਹੈ ਇਹਦਾ ਬਦਲਵਾਈ ਹੋ ਰਹੀ ਹੈ ਮਾੜੀ ਜੀ ਤਾਂ ਆ ਗਈ ਮੈਂ ਅੱਛਾ ਹਾਂ ਕੀ ਕਰਨਾ ਸੀ ਤੀ ਦੱਸਦੀਆਂ ਮੈਂ ਨਹੀਂ ਮੈਂ ਕਿਤੇ ਗਰਮੀ ਚੋਂ ਬਾਹਰ ਨਿਕਲਦੀਆਂ ਮੈਂ ਤਾਂ ਏਸੀ ਚੋਂ ਬਾਹਰ ਨਹੀਂ ਪੁੰਜੇ ਲਾਉਂਦੀ ਪੈਰ ਮੈਂ ਤਾਂ ਗੈਸ ਸਿਲੰਡਰ ਚਾਕੇ ਏਸੀ ਵਾਲੇ ਜਿੱਧਰ ਲੈਣੀ ਆ ਆਪ ਵੀ ਕਰਿਆ ਕਰਾਂਗੇ ਕੁੜੇ ਫੇਰਾ ਉਹ ਕਹਿ ਰਖੀ ਅਸੀਂ ਛੋਟਾ ਜਿਹਾ ਸੀ ਲਿਆ ਕੇ ਦੇਣੀ ਹੈ ਸਾਨੂੰ ਵੀ ਛੋਟਾ ਜਿਹਾ ਹੀ ਆਉਂਦਾ ਮੈਨੂੰ ਪਤਾ ਹੈ ਛੋਟੇ ਏਸੀ ਆਉਂਦੇ ਨੇ ਅਸੀਂ ਸੋਈ ਚ ਲਵਾਵਾਂਗੇ ਉਹ ਹੁਣ ਅਸੀਂ ਵੀ ਰਸੋਈ ਚ ਲਵਾਉਂਗੇ ਭੈਣ ਤੁਸੀਂ ਕਮਰੇ ਚ ਤਾਂ ਲਵਾ ਲਓ ਪਹਿਲਾਂ ਪਹਿਲਾਂ ਤਾਂ ਗੱਲ ਚੱਲੀ ਜਾਂਦੀ ਹੈ ਸਾਡੇ ਕਦੇ ਦਿਨ ਚ ਲੱਗ ਜੂ ਫਿਰ ਆਓ ਚ ਲਵਾ ਲਾਂਗੇ ਰਸੋਈ ਚ ਹੌਲੀ ਹੌਲੀ ਮੇਰੀ ਗੱਲ ਸੁਣੋ ਸਾਡੀ ਬਾਟੀ ਲੈ ਕੇ ਆਈਆਂ ਤੁਸੀਂ ਆਪ ਤਾਂ ਤੁਸੀਂ ਨੇ ਭੜਫੜਾਉਣੀ ਆਉਣਾ ਹੁੰਦਾ ਤਾਂ ਲੈਣ ਆਈ ਤੀ ਮੈਂ ਤਾਂ ਅੱਛਾ ਫੇਰ ਮੇਰੇ ਮੰਮੀ ਲਿਆਈ ਹੋਣੀ ਮੈਨ ਉਸ ਭਾਗ ਲਈ ਉਹ ਨਹੀਂ ਇਹ ਉਸ ਨੂੰ ਗੰਦੀ ਆਦਤ ਹੈ ਮੰਮੀ ਨਹੀਂ ਲਈ ਤੂੰ ਲਈ ਤੀ ਦੇਸੀ ਕਿਉਂ ਤੂੰ ਆ ਕੇ ਮੇਰੇ ਤੋਂ ਭੁੱਲ ਵੀ ਗਈ ਹੈ ਕੁੜੇ ਕੱਲੀ ਕੱਲੀ ਖਾ ਗਈ ਨਹੀਂ ਦੇਸੀ ਕਿਉਂ ਲਿਆ ਕੇ ਨਹੀਂ ਨਾ ਨਾ ਆਪਣੇ ਉਧਰ ਕਹਿੰਦੀ ਸੀ ਸਾਡੇ ਰਿਸ਼ਤੇਦਾਰ ਆ ਰਹੇ ਨੇ ਹਾਂ ਉਧਰ ਰਿਸ਼ਤੇਦਾਰ ਨਹੀਂ ਆ ਰਹੇ ਤੇ ਬੋਲੀਏ ਕਿਹੜਾ ਰਿਸ਼ਤੇਦਾਰ ਆਇਆ ਗੱਪ ਮਾਰਦੇ ਹੁਣ ਲੱਗ ਗਿਆ ਮੈਨੂੰ ਤੇਰਾ ਪਤਾ ਵੀ ਇਹ ਤੇਰੇ ਮੂੰਹ ਤੇ ਫੁੱਲ ਸੀ ਕਾ ਤੋਂ ਨਿਕਲਦੀਆਂ ਨੇ ਚੋਰੀਓ ਲਿਆ ਲੈ ਕੇ ਨਿਰਾ ਦੇਸੀ ਕਿਉਂ ਪੀਂਦੀ ਹੈਗੀ ਮੂੰਹ ਮੈਂ ਮਰ ਜਾ ਤੂੰ ਤਾਂ ਬਲਾਈ ਖਰਾਬ ਨਿਕਲੀ ਨਹੀਂ ਨਹੀਂ ਹੋਰ ਕੀ ਕਰਦੀ ਆ ਆਪਣੀ ਸੱਸ ਐ ਆਪਾਂ ਨੂੰ ਪਾਉਣ ਦਿੰਦੀ ਏ ਕਿਉ ਮੈਂ ਤਾਂ ਕਰਕੇ ਲਈ ਸੀ ਦੱਸਣ ਤਾਂ ਮੈਂ ਤੈਨੂੰ ਵੀ ਲੱਗੀ ਸੀ ਫਿਰ ਮਾਂ ਤਾਂ ਅਣ ਸੇ ਹੈਗਾ ਮੈਂ ਤੂੰ ਰੋਲਾ ਪਾ ਦਿਆਂਗੀ ਸਾਰਿਆਂ ਨੂੰ ਦੱਸ ਦੇਂਗੀ ਫਿਰ ਮੈਂ ਕੱਲੀ ਕੱਲੀ ਖਾ ਗਈ ਆਹੋ ਹੋਰ ਖਾ ਲਿਆ ਗਲ ਕੱਲੀ ਕੱਲੀ ਤਾਂ ਹੀ ਤਾਂ ਫਿਰ ਹਾਜਮ ਨਹੀਂ ਹੁੰਦਾ ਇਹ ਤੁਸੀਂ ਆਪ ਚਕਲੇਸ਼ਨ ਆ ਫੇਰ ਕਰ ਲਿਓ ਪਹਿਲਾਂ ਮੇਰਾ ਹੱਲ ਕਰੋ ਬਾਟੀ ਆਓ ਉਹ ਵੀ ਕਿਉ ਪਾ ਕੇ ਐ ਕਿਉ ਤਾਂ ਫਿਰ ਹੈ ਨਹੀਂ ਫੇਰ ਮੈਂ ਲਿਆ ਕੇ ਦਊਂਗੀ ਪਰ ਤਾਂ ਹੁੰਦਾ ਹੀ ਨਹੀਂ ਫਟੇ ਲੰਕਾਂ ਦੇ ਹੈ ਹੀ ਨਹੀਂ ਗਸਾ ਹਾਂ ਤੁਸੀਂ ਐਸੀ ਲਵਾਉਂਗੇ ਯੇ ਨਾ ਆਉਂਦੇ ਹੈ ਦੇਖ ਲਈ ਕਿਉਂ ਹੈ ਨਹੀਂ ਹੋਲੀ ਬੋਲ ਬਜੇ ਮੇਰੇ ਸੱਸ ਨੂੰ ਲੱਗਦਾ ਮੇਰੀ ਗੱਲ ਸੁਣ ਭਾਣੇ ਉਹਦੇ ਨਾਲ ਮੇਰਾ ਕੋਈ ਰੌੜਾ ਨਹੀਂ ਤੂੰ ਲੈ ਕੇ ਆਈ ਹੈ ਮੇਰਾ ਕਿਆ ਮੋੜ ਹਾਂ ਮੈਨੂੰ ਪਤਾ ਨਹੀਂ ਮੇਰੇ ਮੋੜ ਦੂੰਗੀ ਫਰੈਂਕ ਤੂੰ ਕਰਦੀਆਂ ਮੈਂ ਮੇਰੇ ਘਰੋਂ ਤੂੰ ਮੰਗਵਾ ਕੇ ਦੇ ਦੂੰਗੀ ਅੱਜ ਸ਼ਾਮ ਨੂੰ ਥੋੜੇ ਖਾ ਲਓ ਕਿਸੇ ਤੋਂ ਮੰਗ ਕੇ ਨਾ ਖਾਓ ਦੇਖ ਰੇਟ ਦੂਰ ਦਾ ਤਾਂ ਦੇਖੀ ਮੈਨੂੰ ਪਤਾ ਨਹੀਂ ਹੈਗਾ ਹੈ ਮੈਂ ਸਾਡੇ ਵਾਲ ਤੋਂ ਮੰਗਵਾ ਕੇ ਦੇ ਦੂੰਗੀ ਕੋਈ ਨਾ ਅਸੀਂ ਵੀ ਨੰਗ ਨਹੀਂ ਹੈਗੇ ਬਥੇਰੇ ਪੈਸੇ ਨਹੀਂ ਸਾਡੇ ਕੋਲ ਮੇਰੇ ਘਰ ਵਾਲਾ ਵੀ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਹੈ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਫਿਰ ਤਾਂ ਤੇਰੇ ਕੋਲੇ ਪੈਸੇ ਵੀ ਬਹੁਤ ਫੜਾ ਕੇ ਰੱਖਦਾ ਹੋਣਾ ਉਹ ਲੈ ਮੈਨੂੰ ਤਾਂ ਪੈਸੇ ਦੇ ਦੇ ਮੈਂ ਦੱਸਦਾ ਕਿ ਉਹ ਆਪ ਹੀ ਖਰੀਦ ਲੂ ਲੈ ਮੈਂ ਕਿ ਮਿੰਟ ਕੇ ਲੈ ਕੇ ਆਈ ਸੀ ਮੈਨੂੰ ਕੀ ਪਤਾ ਹੁਣ ਕਿੰਨਾ ਕਿਹਾ ਸੀ ਨਾ ਭਾਈ ਜਿੰਨਾ ਮੈਂ ਤਾਂ ਬਾਟੀ ਚ ਭਰਾ ਕੇ ਲਿਆ ਹੀ ਸੀ ਦੇਖ ਉਹ ਨਹੀਂ ਦੇ ਕੇ ਆਉਂਗੀ ਤੈਨੂੰ ਬਾਟੀ ਚ ਪਾ ਕੇ ਤੂੰ ਤਾਂ ਨਹੀਂ ਮਿੰਟ ਕੇ ਆਈ ਮੈਨੂੰ ਤਾਂ ਪਤਾ ਨਾ ਅੱਧੀ ਕਿਲੋ ਦੀ ਬਾਟੀ ਹੈ ਅੱਧੀ ਕਿਲੋ ਕਿਉਂ ਪੈਂਦਾ ਚਾ ਚਲ ਕੋਈ ਨਾ 60 ਰੁਪਏ ਕਿਲੋ ਵਿਕਦਾ ਬਾਹਰ ਮਿੰਟਾਂ ਨੇ ਮੇਰੀ ਗੱਲ ਸੁਣ ਜਿੱਥੇ ਅਗਲੀ 40000 ਰੁਪਏ ਸੀ ਤੇ ਲਈ ਜਾਂਦੀ ਹੈ ਉਹ 500 ਦਾ ਤੈਨੂੰ ਕਿਉਂ ਨਹੀਂ ਲੈ ਕੇ ਦਊਗੀ ਦੱਸ ਹੁਣ ਤੱਕ ਬਲੇਂਦਾ ਨਹੀਂ ਗਿਆ ਤਾਂ ਕਿਉਂ ਨਹੀਂ ਲਿਆ ਦੇ ਦਊਗੀ ਦੇ ਦਊਗੀ ਉਹਨੂੰ ਕਹਿ ਦਊਗੀ ਇੱਕ ਚੰਚਾ ਵਾਦੇ ਦੇ ਦੋ ਤੈਨੂੰ ਪੱਕੇ ਹਾਂ ਨਾ ਮੇਰੀ ਗੱਲ ਸੁਣਨੀ ਕਿ ਜਦੋਂ ਮੈਂ ਤੈਨੂੰ ਰਾਹ ਚ ਸਨੇਹ ਲਾਇਆ ਕਰਦੀ ਤੂੰ ਮੇਰੀ ਗੱਲ ਕਿਵੇਂ ਇਗਨੋਰ ਕਰਿਆ ਕਰਦੀ ਨਹੀਂ ਹੁਣ ਆ ਗਈ ਤੈਨ ਤਾਂ ਐਂ ਕੀ ਵੀ ਭੁੱਲ ਜੂਗੀ ਇਹ ਕਿਉਂ ਰੁਕੋਂ ਭੁੱਲੇ ਬੌਲੀਏ ਨਾ ਨਾ ਤੂੰ ਤਾਂ ਕਾਨੂੰ ਭੁੱਲੀ ਨਾਲ ਆਇਆ ਤਾਂ ਮੈਨੂੰ ਪਤਾ ਮੈਂ ਹੀ ਭੁੱਲ ਗਈ ਸੀ ਹਾਂ ਹੋਰ ਕਿਉਂ ਮੈਂ ਕਿ ਭੁੱਲਾਂ ਐਂ ਤਾਂ ਮੈਨੂੰ ਪਤਾ ਤੂੰ ਕੋਣ ਹੋ ਸੀ ਤੇ ਪਾਪੀ ਦਾ ਕਿਹਾ ਤਾਂ ਦੇਖ ਲੈ ਤੂੰ ਕਿ ਡਾਂਡਾ ਦੇ ਜੀ ਬਾਕੇ ਕਿਤੇ ਮੈਨੂੰ ਸਾਰੀ ਪਛਾ ਘਰ ਲੈ ਕੇ ਮੰਗਦੇ ਪਰ ਮੈਂ ਘਰ ਦਾ ਕਿਉਂ ਪਤਾ ਕਰੇ ਬਣਵਾਉਂਦੇ ਨਾ ਨਾ ਮੈਂ ਤਾਂ ਆ ਬੰਨੇ ਹੱਥ ਮੈਂ ਤੇ ਤੇਰੇ ਕਦੇ ਨਹੀਂ ਜਾਂਦੀ ਹੈਗੀ ਹਾਂ ਮੈਂ ਤਾਂ ਆਪਦੇ ਘਰੇ ਚਾਹੀਏ ਭੁੱਖੀਆਂ ਚਾਹੀਏ ਰੱਜੀਆਂ ਸਾਡੇ ਤਾਂ ਆਈ ਵੀ ਨਾ ਪਹਣੇ ਤੂੰ ਆਉਂਦੀ ਵੀ ਨਹੀਂ ਪਹਣੇ ਮੈਂ ਤਾਂ ਆਉਂਦੀ ਵੀ ਨਹੀਂ ਹਾਂ ਉਹ ਤਾਂ ਉਹੀ ਕਿਤੇ ਮੇਰੇ ਯਾਦ ਰਹਿ ਗਿਆ ਮੈਂ ਕਿਵੇਂ ਭੁੱਲ ਜੂਗੀ ਜਿੰਨਾ ਵੱਡਾ ਘਰ ਹੁੰਦਾ ਉੰਨੀ ਉਹ ਹੁੰਦਾ ਦੇਲੇ ਭੁੱਖਾ ਉਹ ਤਾਂ ਨਹੀਂ ਕੋ ਡੇੜੇ ਏਸੀ ਲੱਗੇ ਨੇ ਹਾਂ ਹੁਣ ਇੱਕ ਬਾਟੀ ਕਿਉਂ ਨਹੀਂ ਛੱਡਦਾ ਭੁੱਖੀ ਹੈ ਮੇਰੀ ਗੱਲ ਸੁਣ ਪਹਣੇ ਤੂੰ ਇਹ ਚ ਭੁੱਖੀ ਵਾਲੀ ਕਿਹੜੀ ਗੱਲ ਹੈ ਬੀਦਨ ਹੋ ਗਏ ਬੀਦਨ ਕੋਈ ਨਹੀਂ ਖੜਦਾ ਮੈਂ ਖੜੀ ਆ ਕੱਦੀ ਬੀਦਨ ਨਹੀਂ ਉਹ ਤਾਂ ਮੈਨੂੰ ਰਹਾ ਜਦ ਤੱਕ ਬੀਵਰ ਸੁਨਾਤਾ ਕਿੱਥੇ ਖੜੀ ਆ ਕਿੱਥੇ ਸੁਨੇਹਾ ਲਾਇਆ ਹੂੰ ਸੁਨੇਹਾ ਲਾਇਆ ਤੇ ਲਾ ਤਾਂ ਮੰਗਰੀ ਦੀ ਕਰੇ ਨਾ ਤੇਰੇ ਆਪਣੇ ਪੰਦੀ ਕਿਰਤ ਕਰਕੇ ਖਾਂਦੇ ਨੇ ਨਾ ਉਹਨਾਂ ਨੂੰ ਤਾਂ ਫਿਰ ਉਹੀ ਗੱਲ ਤੁਬਦੀਆਂ ਨੇ ਗੱਲਾਂ ਆਪਦੀ ਮਿਹਨਤ ਦੀ ਕਮਾਈ ਦੇ ਸਾਡੀ ਆਪ ਅਸੀਂ ਕਰੇ ਚਲ ਕੋਈ ਨਾ ਬਣੇ ਮੇਰੀ ਗੱਲ ਸੁਣ ਨਾਲੇ ਤੇਰਾ ਕਿਉਂ ਦੇਵਾਂਗੇ ਨਾਲੇ ਸੀ ਲਿਆਵਾਂਗੇ ਏਸੀ ਉਹਦਾ ਵੀ ਡੱਬਾ ਲਿਆਵਾਂਗੇ ਲੱਡੂ ਦੇ ਕੇ ਆਉਣ ਵਾਲੇ ਸਾਡੇ ਦੁਬਾਰਾ ਫੜਾਏ ਸਾਡੇ ਡੱਬੇ ਰੁਪਏ ਬਾਦੂ ਰੁੜਦੇ ਫਿਰਦੇ ਨੇ ਸਾਡੇ ਲੋੜ ਨਹੀਂ ਦੇਖ ਦੇ ਹਾਂ ਦੇ ਆ ਡੱਬਾ ਲੱਡੂਆਂ ਦਾ ਹਾਂ ਮਰਜੀ ਮੈਨੂੰ ਪਤਾ ਹੈ ਕਿ ਮੇਰੇ ਘਰ ਵਾਲਾ ਏਜੰਸੀ 'ਚ ਲੱਗਿਆ ਹੈ ਬਾਦੂ ਲੱਡੂ ਆਉਂਦੇ ਨਹੀਂ ਸਾਡੇ ਤਾਂ ਬਸ ਲੋੜ ਨਹੀਂ ਕੋਈ ਬੰਦਾ ਜਾ ਨਹੀਂ ਸਕਦਾ ਬਾਈ ਜਦੋਂ ਘਰੇ ਚੀਜ਼ ਆਵੇ ਹਾਂ ਨਹੀਂ ਜਾ ਸਕਦਾ ਅਸੀਂ ਕੀ ਜਾਨੇ ਸਾਡੇ ਤਾਂ ਤੰਨੇ ਤੰਨੇ ਸੀ ਨੇ ਫਿਰ ਤੂੰ ਕਿਤੇ ਪਹਿਲੀ ਗੱਲ ਸੁਣਾ ਜੇ ਤੁਹਾਡੇ ਇੱਕ ਵੀ ਆ ਗਿਆ ਤੂੰ ਮੇਰੇ ਮੂੰਹ 'ਤੇ ਥੁੱਕਦੀ ਦੇਖ ਲੈ ਕੋਣੇ ਦੇਖ ਲੈ ਆਊਗਾ ਕਿਉਂ ਨਹੀਂ ਅੱਜ ਜਵਾਨ ਕਰਕੇ ਹਟੇ ਬਾਈ ਕਹਿੰਦਾ ਲਿਆਊਂਗਾ ਇੱਕ ਅੱਦੇ ਦਿਨ ਚ ਮੈਂ ਐ ਕਰੀ ਸੁੱਕ ਸੁੱਕ ਲਈ ਜਾ ਕੇ ਬਿਲੇ ਲੱਡੂ ਜੜਾਉਂਗਾ ਇਹਨਾਂ ਦੇ ਏਸੀ ਨਾ ਆਵੇ ਐ ਕਹਿ ਜੀ ਚਲ ਉਹ ਤਾਂ ਦੇਖ ਲਾਂਗੇ ਕੋਈ ਨਾ ਜਿੱਦੇ ਆ ਗਿਆ ਸਭਾਂ ਨੇ ਵਧੀਆ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ ਦੇਵਾ ਸਭ ਤੋਂ ਪਹਿਲਾਂ ਨਹੀਂ ਐ ਕਰ ਜਿੱਦੇ ਤੁਹਾਡੇ ਏਸੀ ਆ ਗਿਆ ਮੇਰੀ ਤੇ ਨਜਵਾਨ ਹੋ ਗਈ ਮੈਂ ਕਿਉਂ ਦੀ ਵਾਟੀਆਂ ਲੈਂਦੀ ਮੋੜ ਦੂੰਗੀ ਚੰਗਾ ਹਾਂ ਦੇਖ ਲਾਂਗੇ ਮੱਕਰ ਨਾ ਯਹੀਂ ਕਹਦੇ ਫੇਰ ਪੁਣਾ ਜਾਈ ਹੋਣਾ ਜੇ ਤੁਹਾਡੇ ਨਾਲ ਏਸੀ ਆਇਆ ਤਾਂ ਕਿਉਂ ਵੀ ਵਾਟੀਆਂ ਲੱਗਣੀਆਂ ਦੋ ਬੂਦੇ ਜੇ ਜੀ ਦੇ ਵਿੱਚ ਓੜਣੀ ਚਾਹੀਦਾ ਪਣੀ ਜੇ ਜੂ ਵਾਲੀ ਤਾਂ ਕੋਈ ਗੱਲ ਨਹੀਂ ਇਹਨਾਂ ਨੂੰ ਪਹਿਲਾਂ ਹੀ ਕਹਿ ਰੱਖਿਆ ਮੈਂ ਬਾਈ ਰੋਟੀ ਆਪਣੀ ਤੂੰ ਤਾਂ ਫੇਰ ਪੱਕੂਗੀ ਜੇ ਏਸੀ ਲਿਆ ਕੇ ਦੋਗੇ ਮੈਂ ਤਾਂ ਸਾਰੇ ਕੰਮ ਕਰਿਆ ਕਰੂੰਗੀ ਤੇ ਬਾਈ ਮੰਨ ਵੀ ਗਿਆ ਕਹਿੰਦਾ ਪਰ ਇੱਕ ਅੱਧੇ ਦਿਨ ਚ ਲਿਆ ਦਾਂਗੀ ਸਭ ਤੋਂ ਪਹਿਲਾਂ ਲੱਡੂ ਵੀ ਤੈਨੂੰ ਦੇ ਕੇ ਆਉਂਗੀ ਮੈਂ ਹੁਣ ਤਾਂ ਤੂੰ ਕਹਿਣੀ ਐ ਨਹੀਂ ਜਾਣਦੀ ਮੈਂ ਤੁਹਾਡੇ ਡੱਬਰ ਨੂੰ ਦੱਸਦੀ ਹੁੰਦੀ ਆ ਸਾਡੇ ਬੇਬੇ ਵੀ ਤੁਸੀਂ ਕਿੰਨੇ ਕ ਪੈਸੇ ਲਾ ਕੇ ਰਾਜ਼ੀ ਹੋ ਉਸਤਾ ਉਹ ਨਹੀਂ ਚੁੰਡੀ ਵੜਾਉਂਦੇ ਆ ਕੇ ਅਸੀਂ ਤਾਂ ਸੋਈ ਜੇਸੀ ਲਾਵਾਂਗੇ ਤੁਸੀਂ ਕਮਰੇ ਚ ਲਵਾ ਲਓ ਹੀ ਬਾਬਾ ਦੇਖ ਲੈਣੀ ਕਿ ਮੈਂ ਮੱਚਦੀ ਐ ਇਹਨੂੰ ਐ ਐ ਵੀ ਏਸੀ ਲਿਆਉਣਗੇ ਕਹਿੰਦੇ ਹੁੰਦੇ ਐ ਸਰੀਕਤਾ ਸਰੀਕਤੇ ਮਾਰਨੀ ਹੁੰਦਾ ਭਾਈ ਰਾਜੀ ਨਹੀਂ ਰਾਜੀ ਨਹੀਂ ਆਪਣੇ ਤੇ ਚੰਗਾ ਪਣਾ ਆਪਣੇ ਨਾਲ ਬਰਤਦੀ ਹੁੰਦੀ ਦੀ ਮਿੱਠੀ ਬੋਲੀ ਸਾਨੂੰ ਬੋਲਦੀ ਹੁੰਦੀ ਦੀ ਜਦੋਂ ਮਿੱਟੋਲੇ ਪਿੱਟੀ ਜਾਉਂਗੀ ਕਿ ਲਿਆਉਂਗੀ ਆ ਵੀ ਲਿਆਵਾਗੇ ਲਿਆ ਕੇ ਦਿਖਾਵਾਂਗੇ ਤੈਨੂੰ ਕਿ ਆਗੇ ਨਾ ਫੱਡੇ ਘਰ ਲੈ ਹੀ ਪਹਿਲਾਂ ਠੀਕ ਹੈ ਨਾ ਹਾਂ ਮੈਂ ਤੇ ਮਾਰੀ ਜਵਾਨਾ ਨਹੀਂ ਮਾਰੋ ਮੇਰੀ ਬਾਟੀ ਕਿਉਂ ਦੀ ਮੋੜ ਕੇ ਆਇਓ ਹਾਂ ਮੋੜਾਂਗੀ ਨਹੀਂ ਭੱਗ ਜਾ ਭੱਗ ਚਲੀ ਜਾਂਦੀ ਨੰਗਾ ਵੀ ਮੈਂ ਨਹੀਂ ਮਾਰਦੀ ਆ ਹੈਗੇ ਤੂੰ ਮਾਰਦੀ ਆ ਅਗੇ ਦੇ ਨੰਗ ਦਾ ਪਤੀ ਲੱਗੂਗਾ ਕੌਣ ਹੈ ਮਾਰ ਦਈਏ ਦੇ ਲੈਣੀ ਹੰਕਾਰ ਹੋ ਰੇ ਵੀ ਸਾਡੇ ਤਾਂ ਇਸੇ ਲੱਗ ਰਹੇ ਨੇ ਹਾਂ ਇਹ ਤਾਂ ਇਹਨਾਂ ਦਾ ਵੱਡਾ ਉਹ ਫੌਜ ਚ ਲੱਗਿਆ ਹੋਇਆ ਨੇ ਲਵਾਰਗੇ ਨਹੀਂ ਇਹਦੇ ਘਰੇ ਲੱਗ ਕੋਲ ਹੈਗਾ ਕੀ ਹੈਗਾ ਮੈਂ ਤਾਂ ਉਹੀ ਨਹੀਂ ਬੋਲੀ ਮੈਂ ਲੜਾਈ ਤੇ ਜੂਗੀ ਓਰੇ ਬੋਲ ਪਾਦੀ ਨਾ ਕੁੜੇ ਹੈ ਮੈਂ ਤੇਰੇ ਨਾਲ ਹੈਗੀ ਤਾਂ ਹੈਗੀ ਸੀ ਉਹੀ ਡਰ ਗਈ ਤੂੰ ਵੀ ਕੋਈ ਨਾ ਪਤਾ ਉਹਨੇ ਟਾਣਾਂ ਦੀਆਂ ਫੜ ਕੇ ਨਾ ਨਾ ਭਾਈ ਕਰਾ ਇਹ ਤਾਂ ਕਹਿੰਦੇ ਦੁਸ਼ਮਣ ਵੀ ਰੱਬ ਵਰਗਾ ਹੁੰਦਾ ਹੈ ਕਰਾ ਇਹ ਬੰਦੇ ਦੀ ਬੇਇੱਜ਼ਤੀ ਨਹੀਂ ਕਰਦੇ ਹੁੰਦੇ ਆਪਾਂ ਇਹ ਕਰਾਂਗੇ ਜਿੱਦਿਆਂ ਦਾ ਕਿਉਂ ਮੋੜਨੇ ਜਾਵਾਂਗੇ ਨਾ ਓਦੇ ਮਾਰ ਕੇ ਆਵਾਂਗੇ ਇਹਨੂੰ ਮੇਣੀ ਹੋਰ ਬਸ ਹੁਣ ਤਾਂ ਇਹ ਅਰਦਾਸ ਕਰਦੀਆਂ ਵੀ ਰੱਬਾ ਛੇਤੀ ਛੇਤੀ ਸਾਡੇ ਏਸੀ ਲੱਗ ਜੇ ਤੇ ਛੇਤੀ ਛੇਤੀ ਜਾ ਕੇ ਨਾ ਇਹਦੀ ਬੈਤਲ ਦੀ ਗੁੱਤਨੀ ਪੱਟ ਕੇ ਆਈ ਹਾਂ ਹਾਂ ਹੋਰ ਹੈ ਨਾ ਹੁਣ ਤਾਂ ਮੈਨੂੰ ਲੱਗਦਾ ਮੇਰੀ ਗੁੱਤਨੀ ਹੀ ਪੱਟੂਗੀ ਇਹਦੀ ਨਹੀਂ ਪੱਟਦੀ ਜੀ ਕੀ ਹੋ ਗਿਆ ਕੀ ਕਹੀਏ ਨਹੀਂ ਐ ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਸੀ ਮਾਹਰ ਰੱਬਾ ਛੇਤੀ ਛੇਤੀ ਲੱਗ ਜੇ ਸਾਡੇ ਏਸੀ ਛੇਤੀ ਇਹਦੀ ਗੁੱਤਨੀ ਪੱਟੀ ਜਾਵੇ ਫੇਰ ਤੂੰ ਬਾਈ ਦੇ ਲਈ ਆਇਆ ਘਰ ਉਂਗਲ ਜੜੀਏ ਕਾਇ ਤਾਂ ਤਾ ਉਹਨੇ ਇੱਕ ਦੋ ਦਿਨਾਂ ਚ ਇੱਕ ਦੋ ਦਿਨਾਂ ਚ ਲਿਆਵਾਂਗੇ ਬਸ ਆਪਾਂ ਇੱਕ ਦੋ ਦਿਨ ਤੋੜੀ ਲੇਟ ਨਾ ਕਰਦੇ ਗਰਮੀ ਬਹੁਤ ਹੈ ਤੈਨੂੰ ਪਤਾ ਨਾ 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 ਹੁਣ ਜੇ ਕੰਮ ਕਰਿਆ ਕਰੂੰਗੀ ਫਿਰ ਚੱਜ ਦੀ ਨੀਂਦ ਵੀ ਤਾਂ ਚਾਹੀਦੀ ਏ ਗਰਮੀ ਚ ਕਿੱਥੇ ਨੀਂਦ ਆਉਂਦੀ ਏ ਮੋਰਾ ਐਂ ਤਾਂ ਮੈਨੂੰ ਪਤਾ ਸਾਰੇ ਕੰਮ ਕਰਤੇ ਹੁੰਦੇ ਨੇ ਤੇਰੇ ਸਾਹਮਣੇ ਦੇਖ ਲੈ ਤੈਨੂੰ ਇੱਕ ਵਾਰੀ ਕਿਹਾ ਮੈਂ ਵੀ ਭੈਣ ਆ ਕੰਮ ਕਰਵਾ ਮੇਰੇ ਨਾਲ ਆ ਕੇ ਐਂ ਤਾਂ ਮੈਨੂੰ ਪਤਾ ਪੈ ਗਿਆ ਤੇਰਾ ਕਿੰਨੀ ਸਿਆਣੀ ਨਿਕਲੀ ਦੇਖ ਲੈ ਕੋਈ ਨਾ ਕੋਈ ਨਾ ਤੇਰੇ ਭਾਈ ਨੂੰ ਕਹਿ ਦਊਂਗੀ ਮੈਂ ਹਾਂ ਜਮੀ ਨਹੀਂ ਤੈਨੂੰ ਮੈਂ ਛੇੜਿਆ ਹੈਗਾ ਉਹ ਬੁੜੀ ਦੇਖ ਲੈ ਚੌਰੀ ਜਮੀਨ ਹੀ ਹਿੱਲ ਕੇ ਰਹੀ ਹਾਂ ਉਹ ਤਾਂ ਪੁੱਛ ਨਾ ਕੋਈ ਨਾ ਉਹਦੀ ਨਾ ਟੈਨਸ਼ਨ ਲਿਆ ਕਰ ਉਹ ਤਾਂ ਮੈਂ ਤਾਂ ਕਾਹ ਨੂੰ ਮੈਂ ਤਾਂ ਵੀ ਨਾ ਕਿਸੇ ਦੀ ਕੋਈ ਮਰਜ਼ੀ ਮੈਂ ਤਾਂ ਤਾਂ ਟੈਨਸ਼ਨ ਲਾਵਾਂ ਹੋਰ ਐ ਕਰ ਫਿਰ ਚਾਹ ਚਾਹ ਕਰ ਲਿਆ ਕੁੜੇ ਹੋਰ ੜੀਏ ਚਲ ਜਾ ਕਰ ਲੀ ਹੁੰਦੀ ਐ ਮੈਂ ਹਾਂ ਚਾਹ ਕਰ ਐਨੀ ਸੋਹਣੀ ਨੀਦਾਰੀ ਦੀ ਨਹੀਂ ਹੋਰ ਹੋਣੀ ਜਾਈ ਜਾਂਦੀ ਮੈਨੂੰ ਛੜੀ ਹਾਂ ਨੇ ਆ ਕੇ ਸ਼ਿਕਰ ਦੇ ਪੈਰੇ ਸਰਤੇ ਦੇਖ ਲੈ ਨਾਲੇ ਬਾਟੀ ਲੈ ਗਈ ਕਿਉਂ ਦੀ ਫਿਰ ਉਹਦੀ ਹੈ ਕਿੰਨੀ ਤੰਗਿਆ ਤੇ ਨਹੀਂ ਰੌਲਾ ਪਾਈ ਜਾਂਦੀ ਕਦੇ ਤੇ ਚਿੜਗਾਂ ਦਾ ਚੋਦਨ ਬਣਾ ਰੱਖਿਆ ਨੇ ਸ਼ਰਮ ਨਹੀਂ ਆਉਂਦੀ ਆ ਚੜਦੇ ਤੇ ਚੜਦਾ ਬੋਲਦੀ ਐ ਚੜਦੇ ਤੂੰ ਚੜਦਾ